ਚਲੋ ਮੈਂ ਡਾਂਗ ਫੇਰ ਤੁਹਾਨੂੰ।
ਓਏ ਹੋਏ।
ਨਹੀਂ ਮਸ਼ਾਲ ਜਲਦੀ ਓ।
ਤੁਹਾਨੂੰ ਢੱਡੀਆਂ ਵਾਲੇ ਚੇਲੇ ਨਹੀਂ ਆ, ਤੁਹਾਨੂੰ ਦੱਸੀ ਕਰਤੂਤ ਉਹਨਾਂ ਦੀ ਸੱਚ ਆਏ। ਭਈਏ ਲਈ ਆਉਂਦੇ ਆ, ਲਿਆ ਕੇ ਭਈਏ ਤੇ ਸੰਤ ਭੰਗ ਜਿਹੜਾ ਵਾ ਉਹ ਸਿੱਖਾਂ ਦਾ ਪੈਸਾ ਤੇ ਉਹ ਉਹਨਾਂ ਤੇ ਲਾ ਲਾ ਕੇ, ਤੇ ਜੇ ਕੋਈ ਉਹਨਾਂ ਨੂੰ ਕਹੇ ਸਿੱਖ ਨੂੰ ਲਿਆਉਣ ਨੂੰ, ਕਿਸੇ ਨੂੰ ਸਾਂਭਣ ਨੂੰ, ਤੇ ਉਹ ਸਾਂਭਦੇ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਜੇਠੂਵਾਲ ਅ, ਸਾਰੀ ਫੌਜ ਨਾਲ ਚੱਲੇ ਆ।
ਉਸਤਾਦ ਭਾਈ ਗੁਰਭੇਜ ਸਿੰਘ ਜੀ ਦੇ।
ਆ ਰਹੇ ਆਪਣੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਆਪਣੇ ਚੜ੍ਹਦੀ ਕਲਾ ਵਾਲੇ ਯੋਧੇ ਸੂਰਮੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਆ ਭਾਈ ਸਾਹਿਬ ਆਪਣੇ ਆ ਗਈ ਆ। ਕਵੀਸ਼ਰੀ ਸੁਣਾ ਦੇ ਇੱਕ ਫਿਰ, ਇੱਕ ਕਵੀਸ਼ਰੀ ਸੁਣਾ ਦੇ, ਸੁਣਾ ਦੇ ਇੱਕ ਵਧੀਆ ਜੀ, ਥੋੜੀ ਜੀ ਛੋਟੀ ਜੀ। ਚੱਲ ਆ ਗੱਲ ਭਰਾ, ਸੁਣਾ ਦੇ।
ਨਹੀਂ ਆਉਂਦੀ।
ਸੁਣਾ ਦੇ। ਮੇਰਾ ਮੇਰਾ ਭਰਾ ਨੀ, ਥੋੜੀ ਛੋਟੀ ਸੁਣਾ ਦੇ।
ਉਸਤਾਦ ਦੰਦ ਦੰਦ ਵੀਰ ਨੀ।
ਸੁਣਾ ਦੇ।
ਵਾਹਿਗੁਰੂ ਜੀ।
ਕੀ ਸੁਣਾਵਾਂ, ਕੀ ਸੁਣਾਵਾਂ?
ਕੋਈ ਵੀ ਉਹ ਭਾਈ ਮਹਿਲ ਸਿੰਘ ਦੀ ਕੋਈ ਵੀ ਗਿਣਤੀ।
ਭਾਈ ਮਾਲ ਸਿੰਘ ਚੰਡੀਗੜ੍ਹ ਵਾਲਾ ਜੀ, ਕਿ ਇੰਨਾ ਹੀ ਸੁਣਾਈਏ?
ਜਿਹਦੀ ਮਰਜ਼ੀ ਸੁਣਾ ਦੇ ਸਹੀ।
ਜਿਹੜੇ ਆਪਣੇ ਸਿੰਘ, ਕੀ ਨਾ ਇਹਨਾਂ ਦਾ?
ਇੰਨਾ ਟਾਈਮ ਨਾ ਲਾ, ਜਲਦੀ ਸੁਣਾ ਦੇ।
ਬਲੌਗ ਬਣਾਉਂਦੇ ਹੀ ਰਹਿੰਦੇ ਯਾਰ।
ਜਾ।
ਜਿਹੜਾ ਆਪਾਂ ਗੱਲ ਕਰਦੇ ਆ ਆਪਣਿਆਂ ਨੂੰ ਸਾਂਭਣ ਦੀ, ਵੀ ਇੱਥੇ ਸਾਡੀਆਂ ਇੱਥੇ ਐਨ ਜੀ ਓ ਬਣੀਆਂ ਨੇ, ਸੰਸਥਾਵਾਂ ਬਣੀਆਂ ਨੇ, ਕਿਸੇ ਨੇ ਕੋਈ ਬਣਾਈ ਆ, ਕਿਸੇ ਨੇ ਕੋਈ, ਉੱਥੇ ਚੁੱਕ ਚੁੱਕ ਭਈਏ ਲਈ ਆਉਂਦੇ ਆ, ਲਿਆ ਕੇ ਭਈਏ ਤੇ ਸੰਤ ਭੰਗ ਜਿਹੜਾ ਵਾ ਉਹ ਸਿੱਖਾਂ ਦਾ ਪੈਸਾ ਤੇ ਉਹ ਉਹਨਾਂ ਤੇ ਲਾ ਲਾ ਕੇ, ਤੇ ਜੇ ਕੋਈ ਉਹਨਾਂ ਨੂੰ ਕਹੇ ਸਿੱਖ ਨੂੰ ਲਿਆਉਣ ਨੂੰ, ਕਿਸੇ ਨੂੰ ਸਾਂਭਣ ਨੂੰ, ਤੇ ਉਹ ਸਾਂਭਦੇ ਨਹੀਂ। ਇਸ ਇਹਨਾਂ ਗੱਲਾਂ ਸਾਡੇ ਕੋਲ ਸਬੂਤ ਨੇ। ਹੁਣ ਇਸ ਕਰਕੇ ਅਸੀਂ ਆਪ ਸੋਚਿਆ ਵੀ ਇਸ ਇਹ ਆਪਣਾ ਇੱਕ ਵਿਦਿਆਲਾ ਬਣਾਵਾਂਗੇ ਇੱਥੇ, ਜਿੱਥੇ ਇੱਕ ਤੇ ਆਪਣੇ ਸਿੱਖਾਂ ਨੂੰ ਸਾਂਭਾਂਗੇ ਜਿਹੜੇ ਰੁਲਦੇ ਫਿਰਦੇ ਆ ਸੜਕਾਂ ਦੇ ਉੱਤੇ, ਤੇ ਨਿਹੰਗ ਸਿੰਘ ਖਾਸ ਕਰਕੇ ਬਾਣਿਆਂ ਵਾਲੇ ਤੱਕ ਰੁਲਦੇ ਫਿਰਦੇ ਆ। ਦੂਸਰਾ ਜਿਹੜੇ ਸਾਡੇ ਬੱਚੇ, ਸਿੱਖ ਬੱਚੇ ਜਿਹੜੇ ਆ, ਉਹਨਾਂ ਨੂੰ ਗੁਰਬਾਣੀ ਦੀ ਸੰਥਿਆ, ਦੁਨਿਆਵੀ ਵਿਦਿਆ, ਉਹਨਾਂ ਦਾ ਰਹਿਣ ਸਹਿਣ, ਲੀੜਾ ਕੱਪੜਾ ਵਿਦਿਆਲੇ ਦੇ ਵਿੱਚ ਹੋਊਗਾ, ਤੇ ਉਹਨਾਂ ਨੂੰ ਗੁਰਮਤਿ ਦੇ ਨਾਲ, ਪੰਥ ਨਾਲ ਜੋੜਾਂਗੇ, ਤੇ ਜਦੋਂ ਗੱਲ ਗੁਰੂ ਗ੍ਰੰਥ ਗੁਰੂ ਪੰਥ ਦੀ ਹੋਊਗੀ ਤੇ ਉਹ ਗੱਲ ਗੁਰੂ ਗ੍ਰੰਥ ਗੁਰੂ ਪੰਥ ਦੀ ਕਰਨਗੇ, ਉਹ ਇੰਨੇ ਜੋਗੇ ਬਣਨਗੇ। ਜਦੋਂ ਵੀ ਗੱਲ ਗੁਰੂ ਗ੍ਰੰਥ ਗੁਰੂ ਪੰਥ ਦੀ ਹੋਊਗੀ ਤੇ ਉਹ ਗੱਲ ਕਰਨ ਜੋਗੇ ਹੋਣ। ਸੋ ਇਸ ਕਰਕੇ ਮਹਾਰਾਜ ਨੇ ਕਿਰਪਾ ਕੀਤੀ ਹੈ ਤੇ ਆਸ ਕਰਦੇ ਹਾਂ ਵੀ ਸੰਗਤ ਵੀ ਜਿਹੜਾ ਉਹ ਸਾਥ ਦਊਗੀ। ਕਿਉਂ ਕਈ ਜਾਣ ਨਾਲ ਗੱਲ ਨਹੀਂ ਬਣਨੀ ਵੀ ਆਪਣੇ ਦੀ ਮਦਦ ਕਰੋ, ਆਪਣੇ ਦੀ ਮਦਦ ਕਰਨੀ ਪੈਣੀ ਹੈ ਤੇ ਕਰਨੀ ਪੈਣੀ ਹੈ ਜ਼ਮੀਨੀ ਪੱਧਰ ਤੇ ਪ੍ਰੈਕਟੀਕਲੀ। ਸੋ ਮਹਾਰਾਜ ਕਿਰਪਾ ਕਰੇ। ਸਾਰੇ ਸਿੰਘ ਜਿੰਨੇ ਵੀ ਇਹ ਕਿਰਤੀ ਸਿੰਘ ਨੇ, ਸਾਰੇ ਸਾਥ ਦਿੰਦੇ ਆ ਹਮੇਸ਼ਾ। ਅੱਜ ਫੌਜ ਬਹੁਤੀ ਲੋੜ ਨਹੀਂ ਸੀਗੀ, ਇਸ ਕਰਕੇ ਬਾਹਲੀ ਪ੍ਰਗਟ ਨਹੀਂ ਕੀਤੀ। ਤੇ ਮਹਾਰਾਜ ਕਿਰਪਾ ਕਰਕੇ ਸਮਾਂ ਅੱਗੇ ਜਿਵੇਂ ਜਿਵੇਂ ਲਿਆਉਣਗੇ ਉਦਾਂ ਕਰੀ ਜਾਵਾਂਗੇ।
ਸ਼੍ਰੀ ਉਸਤਾਦ ਜੀ, ਕਵੀਸ਼ਰੀ ਵੇਲਾ ਸੁਣਾ ਦੇ, ਚੜ੍ਹਦੀ ਕਲਾ ਵਾਲੀ ਹੈ। ਚਲੋ ਆਓ ਇੱਥੇ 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 ਖਲੋ।
ਤਾਂ ਇੱਥੇ ਧੁੱਪ ਪੈਣ ਦੀ ਵਾਧੂ ਨਾ।
ਯਾਰ ਫਿਰ ਮਜ਼ਾਕ ਨਾ ਕਰੀ।
ਮਜ਼ਾਕ ਨਹੀਂ ਕਰਦੇ ਲੈ ਉਸਤਾਦ ਜੀ, ਕਿਉਂ ਕਿਹੋ ਜਿਹੀ ਗੱਲ ਕਰਨ ਡਿਆ? ਆਓ ਭਾਈ ਸਾਹਿਬ, ਭਾਈ ਸਾਹਿਬ, ਉਸਤਾਦ ਜੀ ਕੀ ਵਿਸ਼ੇ ਸੁਣਾਉਣ ਲੱਗੇ। ਚਲੋ ਸੁਣਾਓ ਸੁਣਾਓ, ਕੋਈ ਨਹੀਂ, ਤੁਸੀਂ ਆਪਣੇ ਆਨੰਦ ਜੀ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਲ ਮੰਤਰਾਂ ਨਹੀਂ ਮਸ਼ਾਲ ਜਲਦੀ ਓ, ਤੇ ਤੇਲ ਮੁੱਕੇ ਤੇ ਦੀਵਾ ਹੋ ਗੁੱਲ ਜਾਵੇ। ਲੱਖ ਯਤਨ ਕਰੀਏ ਫਿਰ ਵੀ ਨਾ ਪਵੇ ਭਾਂਡੇ, ਤੇ ਜਿਹੜਾ ਦੁੱਧ ਜ਼ਮੀਨ ਤੇ ਡੁੱਲ ਜਾਵੇ। ਆਲਮ ਵਿਟ ਜਾਂਦੀ ਹਸਤੀ ਹਰਫ ਵਾਂਗੂ ਓ, ਤੇ ਜਿਹੜੀ ਕੌਮ ਇਤਿਹਾਸ ਨੂੰ ਭੁੱਲ ਜਾਵੇ, ਤੇ ਜਿਹੜੀ ਕੌਮ ਵੱਡਿਆਂ ਨੂੰ ਭੁੱਲ ਜਾਵੇ।
ਖਾਲਸਾ।
ਸਮਾਨਤ ਕੀਤਾ ਉਸਤਾਦ ਜੀ ਨੂੰ ਕਵਿਸ਼ਰੀ ਬੋਲਣ ਤੇ।
ਕਰ ਗਿਆ ਫਿਰ ਬਾਅਦ ਹਾਲ ਸੀ ਸਿੰਘਾਂ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਕੀ ਆ?
ਮੂਲੀਆਂ ਮੂਲੀਆਂ। ਓਏ ਪਵਨ, ਧੋ ਕੇ ਲਿਆ।
ਲਾਗੇ ਖਿੱਚ ਥੋੜਾ ਕਲੋਜ਼।
ਲੈ ਆ ਵੇਖੋ, ਚਲੋ ਚਲੋ ਚਲੋ। ਅਕਾਲ
ਬੋਰਡ ਕਰਾਓ।
ਅਕਾਲ
ਛੋਟੇ ਛੋਟੇ।
ਓ ਕਾਲ ਕਾਲ। ਕਿਹਦਾ ਫੋਨ?
ਕਿੰਨੇ ਸਮਰਸੀਬਲ ਦਾ
ਹੈਲੋ।
ਕਿਹਦਾ ਸੀ?
ਉਹ ਮੁੰਡੇ ਦਾ।
ਫੇਰ ਗੱਲ ਤੇ ਕਰ ਹੁਣ।
ਇੱਕੋ ਮਿੰਟ, ਬੈਕ ਕਾਲ ਲਾਉਣਾ।
ਕਿ ਤਗੜਾ ਕੀ ਕੰਮ ਹੋ ਗਿਆ ਨਾ।
ਹੋਣਾ। ਹੈਲੋ, ਹਾਂਜੀ ਵੀਰ ਜੀ, ਵਧੀਆ ਵਧੀਆ, ਤੁਸੀਂ ਸੁਣਾਓ? ਪੈਸੇ ਕਾਹਦੇ ਪਾਉਣੇ? ਪੈਸੇ ਕਾਹਦੇ ਪਾਉਣੇ? ਸੁੱਖ ਪਤਾ ਨਹੀਂ, ਪੁੱਛ ਲਾ, ਪਾ ਦੋ ਪਾਉਣੇ ਤੇ।
ਆਵੇ ਇਧਰ ਓਏ।
ਇਹੋ ਨੰਬਰ ਹੀ ਆ।
ਪੈਸੇ ਆ ਰਹੇ ਆ, ਆ ਰਹੇ ਆ ਮੈਂ। ਚਲ ਵਧੀਆ ਫਿਰ, ਮਾਇਆ ਆ ਰਹੀ ਆ।
ਤੇ ਮੈਂ ਪਾਉਣੇ, ਮੈਂ ਪਾ ਦੋ।
ਚਲੋ।
ਸ਼ਹੀਦ ਪਰਿਵਾਰ ਦੇ ਬੱਚੇ ਦਾ ਕਹਿੰਦਾ ਫੋਨ ਆਇਆ ਨੌਜਵਾਨ ਦਾ ਵੀ, ਕਹਿੰਦਾ ਵੀ ਪਿੰਡ ਦੇ ਕੁਝ ਬੰਦੇ ਤੇ ਉਹਨਾਂ ਦਸਤਾਰ ਲਾਤੀ ਕਹਿੰਦਾ ਮੇਰੀ। ਉਹ ਪਰ ਬੰਦੇ ਜ਼ਿਆਦੇ ਸੀ, ਕਹਿੰਦਾ ਮੈਂ ਇਕੱਲਾ, ਮੈਂ ਚਲੋ ਕੁੱਟ ਕੱਟ ਲਿਆ ਉਹਨਾਂ ਨੇ, ਦਸਤਾਰ ਲਾਤੀ, ਕਹਿੰਦਾ ਮੈਂ ਚਲ ਗਿਆ ਤੇ ਮੈਨੂੰ ਫੋਨ ਕੀਤਾ, ਮੈਨੂੰ ਕਹਿੰਦਾ ਵੀ ਆਹ ਗੱਲ ਹੋਈ ਆ ਤੇ ਮੈਂ ਕੀ ਕਰਾਂ? ਮੈਂ ਕਿਹਾ ਵੀ ਥਾਣੇ ਨਾ ਜਾਈ। ਕਹਿੰਦਾ ਫੇਰ ਮੈਂ ਕਿਹਾ ਵੀ ਚੜ੍ਹਦੀ ਕਲਾ ਵਾਲਾ ਪਹਿਰਾ ਕਰ। ਉਹ ਆਂਦਾ ਨਾ ਸਰਪੰਚ ਨੇ ਟਾਈਮ ਰੱਖ ਲਿਆ ਰਾਜੀਨਾਮੇ ਦਾ, ਉੱਥੇ ਬੁਲਾ ਲਿਆ ਵੀ ਆਓ ਤਾਂ ਰਾਜੀਨਾਮਾ ਕਰਾਉਣੇ ਆ। ਜਦੋਂ ਸਰਪੰਚ ਨੇ ਰਾਜੀਨਾਮਾ ਬੁਲਾਇਆ, ਉਹਨੇ ਉੱਥੇ ਢਾਲੇ।
ਕਹਿੰਦੇ ਤਿੰਨ ਚਾਰ, ਕਹਿੰਦਾ ਸਾਰੇ ਢਾਲੇ।
ਤਿੰਨ ਜਣੇ ਸੀ ਉਹ, ਉਹ ਇਕੱਲਾ ਸੀ, ਪਰ ਉਹਨੂੰ ਤਿੰਨ ਜਣੇ ਤਿੰਨੇ ਢਾਹ ਕੇ ਚੰਗੇ ਦਬੱਲੇ ਦਾ ਵੱਜੀ ਜਾਂਦਾ ਮੇਰੇ ਵੀ ਬਾਬਾ। ਸਰਪੰਚ ਨੇ ਟਾਈਮ ਰੱਖ ਲਿਆ ਰਾਜੀਨਾਮੇ ਦਾ, ਉੱਥੇ ਬੁਲਾ ਲਿਆ ਵੀ ਆਓ ਤਾਂ ਰਾਜੀਨਾਮਾ ਕਰਾਉਣੇ ਆ। ਜਦੋਂ ਸਰਪੰਚ ਨੇ ਰਾਜੀਨਾਮਾ ਬੁਲਾਇਆ, ਉਹਨੇ ਉੱਥੇ ਢਾਲੇ।
ਕਹਿੰਦੇ ਤਿੰਨ ਚਾਰ, ਕਹਿੰਦਾ ਸਾਰੇ ਢਾਲੇ।
ਤਿੰਨ ਜਣੇ ਸੀ ਉਹ, ਉਹ ਇਕੱਲਾ ਸੀ, ਪਰ ਉਹਨੂੰ ਤਿੰਨ ਜਣੇ ਤਿੰਨੇ ਢਾਹ ਕੇ ਚੰਗੇ ਦਬੱਲੇ ਦਾ ਵੱਜੀ ਜਾਂਦਾ ਮੇਰੇ ਵੀ ਬਾਬਾ ਜੀ। ਪਰ ਤਾਂ ਮੈਂ ਤਾਂ ਰੀਲ ਲਾਈ ਪੂਰੀ ਰੀਲ ਲਾ ਕੇ ਨਾ ਟੈਂ ਮਰ ਚੰਗੀ ਤਰ੍ਹਾਂ। ਸਰਪੰਚ ਨੂੰ ਕਹਿੰਦਾ ਕਹਿੰਦਾ ਰਾਜੀਨਾਮਾ ਮੇਰਾ ਹੋ ਗਿਆ।
ਚੜ੍ਹਦੀ ਕਲਾ।
ਆਂਦਾ ਕੋਈ ਮਾਫੀ ਮੂਫੀ ਨਹੀਂ, ਕੋਈ ਰਾਜੀਨਾਮਾ। ਉਹ ਮਾਫੀ ਮੰਗਦੇ ਸੀ ਨਾ, ਕਹਿੰਦਾ ਕੋਈ ਮਾਫੀ ਨਹੀਂ ਦੱਸ।
ਕਹਿੰਦਾ ਫੋਨ ਕਰਕੇ ਕਹਿੰਦਾ ਮੈਂ ਕਰਦਾ ਆਪਣਾ ਪਹਿਰਾ
ਤੇ ਮੈਨੂੰ ਕਹਿੰਦਾ ਬਾਬਾ ਜੀ ਮੈਂ ਕਰਦਾ, ਹੁਣ ਸਿਰ ਤੇ ਹੱਥ ਰੱਖਿਓ, ਮੈਂ ਤੇਰੇ ਨਾਲ ਖੜੇ ਆ, ਪਰਵਾਹ ਨਾ ਕਰ, ਕੋਈ ਤੈਨੂੰ ਗੱਲ ਕਰੇ ਮੈਂ ਸਾਨੂੰ ਫੋਨ ਕਰੀ, ਆਵਾਂਗੇ ਉਸੇ ਵੇਲੇ।
ਦਸ ਹਜ਼ਾਰ
ਤੇ ਉਹ ਸਰਪੰਚ ਸਰਪੰਚ ਚੜ੍ਹਦੀ ਕਲਾ ਹੋ ਗਈ ਸਾਰੀ ਉਹ। ਸੋ ਇਦਾਂ ਵਾ ਪੱਗਾਂ ਲਵਾ ਕੇ ਸਾਨੂੰ ਫੋਨ ਕਰ ਦੇਣਗੇ, ਬਾਬਾ ਜੀ ਪੱਗ ਲੱਥ ਗਈ, ਹੁਣ ਅਸੀਂ ਕੀ ਕਰੀਏ? ਲੈ ਦੱਸ
ਆਪਣਾ
ਮੰਨ ਲਓ।
ਵੀ ਪੱਗ ਲੱਥ ਗਈ, ਢਾਲੋ ਅਗਲੇ ਨੂੰ ਫੜ ਕੇ, ਜੁੱਤੀ ਫਿਰ ਉਹ ਬਣਾਇਆ ਬੱਕਰੇ ਨੂੰ ਕੁੱਟ ਕੇ, ਫੇਰ ਸਾਨੂੰ ਫੋਨ ਕਰੋ, ਫੇਰ ਅਸੀਂ ਮਗਰ ਵੀ ਆਵਾਂਗੇ। ਸੋ ਪੱਗ ਤਾਂ ਲੱਥੀ, ਸ਼ੈਤਰ ਦੀ ਕੋਲ ਹੁੰਦਾ ਦੇ ਸ਼ੈਤਰ ਹੋਣਾ ਤਿੰਨ ਫੁੱਟ, ਸ਼ੈਤਰ ਢਾਈ ਫੁੱਟ ਕੋਲ ਆ ਦੇ, ਇਹਨੂੰ ਪੱਗ ਕੋ ਲਾਉਣਾ ਆਊਗਾ ਨਾ ਇਹਦੀ, ਘੱਟ ਤੋਂ ਘੱਟ ਇੱਕ ਅੱਧਾ ਗਾੜਾ ਲਾਊਗਾ ਪੱਕਾ।
ਮੱਖੀਆਂ ਆ ਗਈਆਂ ਜੇ।
ਮੱਖੀਆਂ ਆ ਗਈਆਂ।
ਤੁਹਾਨੂੰ ਢੱਡੀਆਂ ਵਾਲੇ ਚੇਲੇ ਨਹੀਂ ਆ, ਤੁਹਾਨੂੰ ਦੱਸੀ ਕਰਤੂਤ ਉਹਨਾਂ ਦੀ ਸੱਚ ਆਏ। ਉਹਨਾਂ ਨੇ ਕੀ ਕਰਤੂਤ ਕੀਤੀ? ਸਾਡਾ ਸਿੰਘ ਹੈ ਗੱਤਕੇ ਦਾ ਉਸਤਾਦ ਆ, ਬੱਚਿਆਂ ਨੂੰ ਗੱਤਕਾ ਸਿਖਾਉਂਦਾ ਸਿੰਘ ਦਾ, ਭਾਈ ਗੁਰਪ੍ਰੀਤ ਸਿੰਘ ਨੇ।
ਬੜਾ
ਇਹਦੀ ਲਾ ਕੇ ਨਾ ਫੋਟੋ ਫੇਸਬੁੱਕ ਤੇ ਪਾ ਕੇ ਢੱਡੀਆਂ ਵਾਲੇ ਚੇਲੀਆਂ ਭੇਡਾਂ ਨੇ ਥੱਲੇ ਲਿਖਤਾ, ਭਾਈ ਰਣਜੀਤ ਸਿੰਘ ਢੱਡੀਆਂ ਵਾਲੇ ਦੇ ਪ੍ਰਚਾਰ ਤੋਂ ਪ੍ਰਭਾਵਿਤ ਹੋ ਕੇ ਨਾਈਜੀਰੀਆ ਨਾਈਜੀਰੀਆ ਨਾ ਨਾਈਜੀਰੀਆ ਦਾ ਇਹ ਇੱਕ ਨੌਜਵਾਨ ਤੇ ਉਹ ਸਿੰਘ ਸੱਜ ਗਿਆ।
ਜਾਣ ਕੇ
ਰੰਗ ਪੱਕ- ਰੰਗ ਪੱਕਾ ਕਰਕੇ, ਰ- ਰੰਗ ਪੱਕਾ।
ਰੰਗ ਚਲੋ ਸਾਂਵਲਾ ਸੀਗਾ। ਅਸੀਂ ਨਾ ਉਹ ਪੋਸਟ ਵੇਖੀ, ਜਦੋਂ ਅਸੀਂ ਪੋਸਟ ਵੇਖੀ ਨਾ ਅਸੀਂ ਕਮੈਂਟ ਕੀਤਾ, ਮੈਂ ਕਿਹਾ ਚਲੋ ਇਹ ਸਾਡਾ ਉਸਤਾਦ ਹੈ ਗੁਰਭੇਜ ਸਿੰਘ ਕੇ ਸਿਖਾਉਂਦਾ, ਤੁਸੀਂ ਇਹ ਕੀ ਲਿਖਿਆ?
ਗੱਤਕਾ ਸਿਖਾਉਂਦਾ।
ਨਾਲ ਹੀ ਡੀਲ ਕਰੇ ਪੋਸਟ ਆਹ ਢੱਡੀਆਂ ਦੇ ਕਰਤੂਤ ਦੀ ਧੱਕੇ ਨਾਲ ਪ੍ਰਚਾਰਕ ਬਣਾਈ ਜਾਂਦੇ, ਧੱਕੇ ਨਾਲ ਸਰਬੀ ਆਹ ਹੀ ਪ੍ਰਚਾਰ ਕੀਤਾ ਜੀ। ਇਹ
ਕਮਾਲ ਹੀ ਆ ਯਾਰ ਇਹਨਾਂ ਦਾ, ਹੋਰ ਕੁਝ ਨਹੀਂ ਹਾਲ।
ਹਾਂਜੀ।
ਬਹੁਤੇ ਲੋਕ ਬਕਵਾਸ ਕਰਦੇ ਨਿਹੰਗ ਵੇਲੇ ਆ ਸਾਡੇ ਬਾਰੇ ਬਹੁਤ, ਖਾਸ ਕਰਕੇ। ਇਹ ਸਿੰਘ ਦੋ ਸ਼ਿਫਟਾਂ ਲਾਉਂਦਾ, ਕਿਰਤ ਕਰ ਦੋ ਸ਼ਿਫਟਾਂ ਲਾਉਂਦਾ, ਫੇਰ ਕਲਾਸ ਲਾਉਂਦਾ ਗੱਤਕੇ ਦੀ, ਠੀਕ ਆ।
ਹਾਂਜੀ, ਗੱਤਕਾ ਵੀ ਸਿਖਾਉਂਦਾ
ਲੋਨ ਤੇ ਘਰ ਆ, ਠੀਕ ਆ, ਉਹ ਵੀ ਤਾਰਦਾ। ਭੈਣਾਂ ਵਿਆਹੀਆਂ ਨੇ, ਇੱਕ ਭੈਣ ਫਿਰ ਵਿਆਹੁਣ ਵਾਲੀ ਆ। ਸੋ ਬੰਦੇ ਸ- ਮਿਹਨਤ ਕਰਨ ਵਾਲੇ ਨੇ ਸਾਰੇ।
ਆ ਵੀਰ ਆ ਵੀ।
ਕੁਲਦੀਪ ਸਿੰਘ ਲੱਕੜ ਦਾ ਕੰਮ ਕਰਦਾ, ਮਾਤਾ ਨੂੰ ਪੈਰਲਾਈਜ਼ ਹੋਇਆ, ਮਾਤਾ ਮੰਜੇ ਤੇ ਆ, ਠੀਕ ਆ, ਪਰ ਜਿੰਨਾ ਜੋਗਾ ਕਰਦਾ।
ਹਾਂ
ਇਹ ਸਿੰਘ ਆ, ਇਹ ਕਬਾੜ ਦਾ ਪਹਿਰਾ ਕੰਮ ਕਬਾੜ ਦਾ ਕਰਦਾ, ਠੀਕ ਆ।
ਆ ਕਰੈਬ ਦਾ।
ਇਹ ਵੀ ਸਿੰਘ ਆਪਣੀ ਕਿਰਤ ਕਰਦਾ ਨਾਲ।
ਉਹ ਉਸਤਾਦ ਜੀ ਸਾਡੇ
ਇਹ ਸਾਡੇ ਉਸਤਾਦ ਜੀ ਨੇ ਜੋ ਸ਼ੁਰੂ ਤੋਂ ਸਾਡੇ ਨਾਲ ਨੇ, ਗੱਤਕੇ ਦੀਆਂ ਕਲਾਸਾਂ ਜਿਹੜੀਆਂ ਉਹ ਲਾਉਂਦੇ ਨੇ।
ਉਹ।
ਇਹ ਮੁੰਡਾ ਪਵਨ ਸਿੰਘ ਮਿਸਤਰੀ ਆ, ਅ, ਉਹਦਾ ਮਕਾਨ ਵਗੈਰਾ ਬਣਾਉਂਦਾ ਹਨਾ।
ਹਾਂਜੀ, ਤੇ ਆਹ ਸਿੰਘ
ਤੇ ਇਹ ਇਦਾਂ ਦਾ ਪਹਿਰਾ ਸਾਰਾ ਵੀ ਮਤਲਬ ਸ਼ੁਰੂ ਸਾਡੇ ਨਾਲ ਜੁੜਿਆ, ਬੜੇ ਸ਼ਹੀਦ ਸਿੰਘਾਂ ਦੇ ਮਕਾਨ ਬਣਾਏ ਆ।
ਆ ਸਿੰਘ।
ਇਹ ਸਿੰਘ ਵੈਸੇ ਸਿਆਰ ਦਾ ਕੰਮ ਕਰਦੇ ਆ, ਠੀਕ ਆ, ਤੇ ਨਾਲ ਸਾਡੇ ਨਾਲ ਲੰਮੇ ਸਮੇਂ ਤੋਂ ਸੇਵਾ ਕਰਦਾ, ਜਿੱਥੇ ਜਦੋਂ ਲੋੜ ਪੈਂਦੀ ਆ ਬਣਾਉਂਦੇ ਆ।
ਸੇਵਾ ਕਰਦਾ, ਸੇਵਾ।
ਇਹ ਜਿਹੜੇ ਬੁਲਾ ਰਹੇ ਨੇ ਬਲੌਗ, ਇਹਦਾ ਹੀ ਫੜਿਓ ਫੋਨ, ਫੜਿਓ ਕੋਈ ਸਿੰਘ,
ਐ ਘੁਮਾ ਲਓ ਨਾ ਫੋਨ।
ਕੋਈ ਸਿੰਘ ਫੋਨ ਫੜਿਓ ਕੋਈ। ਇਹ ਭਾਈ ਹਰਜੋਤ ਸਿੰਘ ਨੇ, ਇਹ ਨੌਜਵਾਨ ਪਤਿਤ ਸੀਗਾ, ਸਾਰੀਆਂ ਕੰਟਰੀਆਂ 'ਚ ਘੁੰਮਿਆ ਫਿਰਿਆ, ਸਾਰਾ ਸਾਰਾ ਕੁਝ ਕੀਤਾ, ਪਰ ਮਹਾਰਾਜ ਨੇ ਬੁੱਧ ਬਲ ਬਖਸ਼ੀ, ਗੁਰੂ ਸਾਹਿਬ ਨੇ ਕਿਰਪਾ ਕੀਤੀ, ਅੱਜ ਸੁੱਖ ਤੁਹਾਡੇ ਸਾਹਮਣੇ ਆ।
ਨੌ ਕੰਟਰੀਆਂ ਟੱਕੇ ਖਾਦੇ।
ਮਾਤਾ ਤੇ ਦੋਵੇਂ ਰੋਜ਼ ਸੱਚਖੰਡ ਜਾਂਦੇ ਆ, ਠੀਕ ਹੈ। ਸੱਚਖੰਡ ਜਾ ਕੇ ਆਪਣੀ ਮਹਾਰਾਜ ਸੇਵਾ ਲੈਂਦੇ ਜਿਹੜੀ ਉਹ ਕਰਦੇ ਆ। ਘਰੇ ਮਹਾਰਾਜ ਜੀ ਦਾ ਹਾਜ਼ਰ ਨਾਜ਼ਰ ਪ੍ਰਕਾਸ਼ ਨੇ ਮਹਾਰਾਜ ਜੀ ਆਪ, ਉਹ ਸੇਵਾ ਕਰਦੇ ਆ। ਇਹ ਕਿਰਪਾ ਹੀ ਹੈ ਮਹਾਰਾਜ ਦੀ। ਇਹ ਜਿੰਨੇ ਸਾਡੇ ਨਾਲ ਇਹ ਥੋੜੇ ਜਿਹੇ ਜਿੰਨੇ ਕਿ ਯਾਰ ਹੋਰ ਬਹੁਤ ਨੇ, ਸਾਰੇ ਜੀਵਨ ਵਾਲੇ ਕਿਰਤੀ ਨੇ।
ਸਾਰੇ ਭਰਾ ਜਾ।
ਇੱਕੋ ਇਹਨਾਂ ਨੇ ਭਜਨ ਕੀਤਾ ਵੀ ਜੀਵਨ ਮਾੜਾ ਨਹੀਂ ਕਰਨਾ।
ਇੱਕ ਨਾ ਉਹ ਬੜੀ ਪ੍ਰੋਬਲਮ ਆ ਲੋਕਾਂ ਨੂੰ, ਲੋਕਾਂ ਨੇ ਸੋਚਦੇ ਆ ਕਿ ਹਨਾ ਇਹ ਬਾਣੇ ਪਾਏ ਆ, ਨਿਹੰਗ ਸਿੰਘ ਆ ਤੇ ਕਿਰਤ ਨਹੀਂ ਕਰਦੇ। ਸਾਰੇ ਕਿਰਤੀ ਆ। ਉਹਨਾਂ ਨੂੰ ਖਾਸ ਕਰਕੇ ਇਹ ਜਵਾਬ ਆ ਕਿ ਡਬਲ ਡਬਲ।
ਮੇਰੇ ਬਾਰੇ ਬਹੁਤ ਲੋਕ ਬਕਵਾਸ ਕਰਦੇ। ਹੁਣ ਬਾਊ ਮੈਂ ਕਹੀ ਤੇ ਫੜ ਨਹੀਂ ਲੈਣੀ, ਮਹਾਰਾਜ ਨੇ ਜਿਹੜੀ ਕਿਰਤ ਕੀਤੀ ਬਖਸ਼ੀ ਉਹ ਕਰਨੀ। ਟਾਇਰ ਲਾਈਲ ਦਾ ਕੰਮ ਹੈ, ਬੜਾ ਸੋਹਣਾ ਚੱਲਦਾ, ਰੋਟੀ ਪਾਣੀ ਮਿਲਦਾ, ਨਾਲ ਪ੍ਰਚਾਰ ਕੇ ਸੰਗਤ ਸਤਿਕਾਰ ਕਰਦੀ ਹੈ। ਜਿਹੜੇ ਲੋਕ ਇਹ ਬਕਵਾਸ ਕਰਦੇ ਵੀ ਨਿਹੰਗ ਨੇ ਬਾਣੇ ਪਾ ਕੇ ਡਾਂਗਾ ਲੈ ਢੱਡੀਆਂ ਜਿਵੇਂ ਬਕਵਾਸ ਕਰਦਾ, ਅਗੇ ਜੀ ਇਹ ਡਾਂਗਾ ਲੈ ਕੇ ਚੱਲ ਜਾਂਦੇ, ਉੱਥੇ ਚੱਲ ਜਾਂਦੇ ਆ। ਕਰਦੇ ਆ ਭਾਈ, ਜਿੱਥੇ ਗੱਲ ਗੁਰੂ ਗ੍ਰੰਥ ਗੁਰੂ ਪੰਥ ਦੀ ਆਉਂਦੀ ਖਲੋਨੇ ਆ, ਡਾਂਗਾ ਲੈ ਕੇ ਖਲੋਣਾ ਪੈਣਾ ਸਾਨੂੰ, ਖਲੋਣੇ ਆ ਤੇ ਗਾਂਹ ਵੀ ਖਲੋਵਾਂਗੇ। ਪਰ ਗੱਲ ਸਭ ਤੋਂ ਵੱਡੀ ਇਹ ਆ ਵੀ ਕਿਸੇ ਦੇ ਬਾਰੇ ਬੋਲਣ ਤੋਂ ਪਹਿਲਾਂ ਜਾਣੋ ਉਹਦੇ ਬਾਰੇ ਡੀਪਲੀ ਵੀ ਯਾਰ ਬੰਦੇ ਕੀ ਕਰਦੇ ਆ, ਕਿਵੇਂ ਦੇ ਆ। ਸਮਾਂ ਕੱਢ ਕੇ ਹੁਣ ਆਹ ਕੰਮ ਕਰਨ ਆਏ ਆ, ਕੰਮ ਛੱਡ ਕੇ ਆਏ ਨਾ, ਇਹਨਾਂ ਲੈਣਾ ਮੇਰੇ ਤੋਂ ਕੁਛ, ਪਰ ਇਹਨਾਂ ਦੇ ਮਨ ਦੇ ਵਿੱਚ ਇਹ ਸ਼ਰਧਾ ਦਾ ਦਰਦ ਆ ਤੇ ਇਹ ਪੰਥ ਦੀ ਸੇਵਾ ਦਾ ਅੰਦਰ ਚਾਅ ਵਾ ਵੀ ਅਸੀਂ ਇਹ ਕਾਰਜ ਕਰੀਏ ਵਿਦਿਆਲੇ ਦਾ। ਇਸ ਕਰਕੇ ਨਹੀਂ ਤੇ ਮੇਰੇ ਨਾਲ ਤਾਂ ਕੋਈ ਤਨਖਾਹ ਲੈਂਦੇ ਵਿਚਾਰੇ, ਉਲਟਾ ਸਗੋਂ ਤੇਲ ਫੂਕ ਕੇ ਆਪਣੀਆਂ ਗੱਡੀਆਂ ਤੇ ਗੁਰੂ ਸਾਹਿਬ ਦੇ ਆਉਂਦੇ ਹੀ ਆ।
ਲੈ ਵੀ ਕੁਲਦੀਪ ਸਿੰਘ ਜਿੱਤ ਗਿਆ, ਜਿੱਤ ਗਿਆ, ਚੜ੍ਹਦੀ ਕਲਾ।
ਸੋ ਇਸ ਕਰਕੇ ਆਪਾਂ ਕਰੀਏ ਕੋਸ਼ਿਸ਼ ਇਹ ਵੀ ਜਿਹੜਾ ਕੋਈ ਕਰਦਾ ਰਲ ਕੇ ਸਾਥ ਦਈਏ ਉਹਦਾ।
ਚਲੋ
ਚਲੋ ਮੈਂ ਡਾਂਗ ਫੇਰ ਤੁਹਾਨੂੰ ਉੱਤੋਂ ਮੈਂ ਆਇਆ ਕਰੂੰਗਾ ਬਲੌਗ ਬਣਦੇ ਨਾ। ਕੀ ਕਰਨਾ ਤੁਸੀਂ ਓਏ? ਹਾਂ, ਕੀ ਕਰਨਾ ਤੁਸੀਂ? ਹਾਂ ਓਏ,
ਚਲੋ।
ਰਾਜੂ ਦਾ ਫੋਨ ਆ ਗਿਆ, ਰਾਜੂ ਦਾ।
ਸੰਨੀ ਦਿਓਲ ਵਾਲਾ ਸਟੈਪ ਮਾਰੋ ਨਾ ਘੱਟ ਗਾਲਾਂ ਨਾਲ ਐਲ ਦੇ।
ਆ ਗੱਤ ਗਾਲਾ ਹਟ ਦੇ। ਨਹੀਂ ਨਹੀਂ ਨਹੀਂ, ਉੱਥੇ ਕੋਈ ਉੱਥੇ ਪੈਲੀ ਜੀ ਆ ਉਹਦਾ ਸਾਲਾ ਫੀਂਦੇ ਸਾਲੇ ਹੈ। ਹਾਂ ਪੈਲੀ ਚ ਉਹ ਸੱਟ ਲੱਗ ਜਾਂਦੀ
ਉਹ ਲੈ ਉਹਨੇ ਚੁੱਕ ਤੇ ਲਹਿਰ ਜੋ ਚੁੱਕ ਦੇ ਚੁੱਕ ਦੇ ਚੁੱਕ ਦੇ ਗੋਪੀ ਚੁੱਕ ਦੇ ਚੁੱਕ ਦੇ ਚੁੱਕ ਦੇ
ਨਹੀਂ ਚੁੱਕਿਆ ਜਾਣਾ, ਨਹੀਂ ਚੁੱਕਿਆ।
ਹੈ।
ਚੁੱਕ ਚੁੱਕ ਚੁੱਕ
ਫਿਰ ਇਦਾਂ ਕਰੋ, ਸਾਹਮਣੇ ਵੱਡੇ ਕੋਲ ਚੱਲ ਜਾਓ ਬਾਬੇ ਜੀ। ਉਹ ਬਾਹਰ ਨਹੀਂ ਬਾਹਰ ਗੁਰਦੁਆਰੇ ਬੰਦੇ ਪਾਸੇ
ਚੁੱਕ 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 ਦੇ ਚੁੱਕ ਦੇ ਚੁੱਕ ਦੇ ਚੁੱਕ ਦੇ।
ਆਓ ਇੱਧਰ ਬਾਹਰਲੇ ਪਾਸੇ ਖੇਡਦੇ ਨੇ ਆਪਾਂ ਗੱਤਕਾ। ਆਹ ਵੱਡੇ ਗੁਰਦੁਆਰੇ।
ਤੇ ਕਿਰਦਾਰ ਇਹੋ ਜਿਹੇ ਸੀ ਵੀ ਕਿਸੇ ਘਰ ਦਾ ਦਰਵਾਜ਼ਾ ਖੜਕਾਉਂਦੇ ਸੀ ਨਾ ਜਦੋਂ ਜਾ ਕੇ ਰੋਟੀ ਵਾਸਤੇ, ਪ੍ਰਸ਼ਾਦੇ ਵਾਸਤੇ, ਕਿਉਂਕਿ ਆਮ ਘਰਾਂ ਚੋਂ ਹੀ ਛਕਦੇ ਸੀ ਨਾ ਪ੍ਰਸ਼ਾਦਾ। ਤੇ ਜਦੋਂ ਬੂਹਾ ਖੜਕਾਉਂਦੇ ਸੀ ਤੇ ਪਹਿਲਾਂ ਇਹ ਪੁੱਛਦੇ ਸੀ ਵੀ ਘਰ ਦੇ ਵਿੱਚ ਕੋਈ ਬੰਦਾ ਹੈਗਾ, ਵੀ ਕਿਤੇ ਇਕੱਲੀਆਂ ਧੀਆਂ ਭੈਣਾਂ ਤਾਂ ਨਹੀਂ, ਨੌਹਾਂ ਤਾਂ ਨਹੀਂ। ਜੇ ਘਰ 'ਚ ਸਿਰਫ ਔਰਤਾਂ ਹੁੰਦੀਆਂ ਸੀਗੀਆਂ, ਸਿੰਘ ਪੁੱਠੇ ਪੈਰੀਂ ਵਾਪਸ ਮੁੜ ਜਾਂਦੇ। ਕਿਰਦਾਰ ਇਹ ਸੀ, ਇਹ ਨਹੀਂ ਸੀ ਵੀ ਮਾੜੇ ਸੀ ਸਿੰਘਾਂ ਦੇ ਕਿਰਦਾਰ, ਪਰ ਉਹ ਸਤਿਕਾਰ ਕਰਦੇ ਸੀ ਇਸ ਗੱਲ ਦਾ ਵੀ ਕੋਈ ਕਿਤੇ ਉਂਗਲ ਨਾ ਚੁੱਕਦੇ ਵੀ ਇਹਨਾਂ ਦੇ ਘਰ ਬਗਾਨੇ ਬੰਦੇ ਆਏ ਸੀ ਤੇ ਬੰਦਾ ਕੋਈ ਨਹੀਂ ਸੀ ਹੈਗਾ। ਇੱਦਾਂ ਦੇ ਕਿਰਦਾਰ ਸੀਗੇ। ਕਿਰਦਾਰ ਤਾਂ ਸੀ ਵੀ ਉਹ ਨਾਮ ਬਾਣੀ ਦਾ ਪਹਿਰਾ ਰੱਖਦੇ, ਉਹ ਬਾਣੀ ਪੜ੍ਹਦੇ ਸੀ, ਉਹ ਜਾਪ ਕਰਦੇ ਸੀ ਵਾਹਿਗੁਰੂ ਦਾ ਹਰ ਵੇਲੇ। ਉਹਨਾਂ ਦੇ ਜੋ ਹੁਕਮ ਮਹਾਰਾਜ ਸਵਾਸ ਸਵਾਸ ਸਿਮਰੋ ਪ੍ਰਭ ਨਾਮ, ਉੱਤੇ ਚੱਲਦੇ ਸੀ। ਹੁਣ ਸਾਨੂੰ ਕੁੱਟ ਕਿਉਂ ਪੈ ਰਹੀ ਹੈ, ਮਾਰ ਕਿਉਂ ਪੈ ਰਹੀ ਹੈ, ਖਵਾਰੀ ਕਿਉਂ ਆ? ਅਸੀਂ ਬਾਣੀ ਤੋਂ ਦੂਰ ਹੋ ਗਏ ਹਾਂ, ਨਿਤਨੇਮੀ ਨਹੀਂ ਹੈਗੇ ਅਸੀਂ। ਕਿੰਨੇ ਦੁਨੀਆ 'ਚ ਆਪਾਂ ਜਿੰਨੇ ਸਿੱਖ ਵਸ ਰਹੇ ਹਾਂ, ਬਹੁਤ ਅਸੀਂ ਬੈਠਦੇ ਹਾਂ, ਗੈਦਰਿੰਗ ਹੁੰਦੀ ਆ, ਜੇ ਸੌ ਬੰਦਾ ਇਕੱਠਾ ਹੁੰਦਾ ਨਾ, ਜਦੋਂ ਮੈਂ ਸਵਾਲ ਕਰਦਾ ਨਾ ਵੀ ਇਹਦੇ 'ਚ ਨਿਤਨੇਮ ਕਿੰਨੇ ਕਰਦੇ ਆਪਾਂ, ਹੱਥ ਨਹੀਂ ਖੜੇ ਕਰਦੇ ਲੋਕ, ਬਹੁਤੇ ਹੱਥ ਖੜੇ ਹੁੰਦੇ ਨਹੀਂ, ਪੰਜ ਸੱਤ ਦਸ ਬੰਦੇ ਖੜੇ ਕਰਦੇ ਹੱਥ।
ਹੱਥ ਖੜੇ ਕਰ ਲਓ। ਇਹਨਾਂ ਦਾ ਬਹਾਨਾ ਕੀ ਹੁੰਦਾ ਕਿ ਬਸ ਕੰਮ ਤੇ ਬਿਜ਼ੀ ਹੈ ਨਾ ਇਦਾਂ।
ਕਿਉਂ ਨਹੀਂ ਕਿ ਹੁਣ ਤੂੰ ਇਹ ਸਿੰਘ ਆ, ਮੰਨ ਲਾ ਐਗਜ਼ਾਮਪਲ ਮੈਂ ਤੈਨੂੰ ਦਿੰਦਾ, ਸਿੰਘ ਕਬਾੜ ਦਾ ਕੰਮ ਕਰਦਾ, ਕਿੰਨੇ ਵਜੇ ਕੰਮ ਤੇ ਜਾਂਦਾ ਹੈਗਾ?
ਨੌ ਦਾ ਨੌ ਅੱਠ ਵਜੇ।
ਨੌ ਵਜੇ ਕੰਮ ਤੇ ਜਾਂਦਾ। ਤੇ ਕੀ ਜਦੋਂ ਨੌ ਵਜੇ ਕੰਮ ਤੇ ਜਾਂਦਾ ਫਿਰ ਚਾਰ ਉੱਠ ਕੇ ਨਿਤਨੇਮ ਨਹੀਂ ਕਰ ਸਕਦਾ? ਚਾਰ ਵਜੇ ਉੱਠ ਜਾ, ਪੰਜ ਉੱਠਦਾ ਨਾ ਤੂੰ, ਉੱਠ ਕੇ ਨਿਤਨੇਮ ਕਰਦਾ, ਸਿਸਟਮ ਬਣਾਇਆ ਵੀ ਘੰਟਾ ਦੋ ਘੰਟੇ ਪਹਿਲਾਂ ਉੱਠ ਜਾ। ਹੁਣ ਮੈਂ ਮੰਨ ਲਾ ਮੰਜੇ ਤੇ ਪਿਆ, ਸੁਸਤੀ ਸੁੱਟੀ ਜਾਂਦਾ ਪਿਆ, ਉੱਠਦਾ ਹੀ ਨਹੀਂ, ਤੇ ਉਹ ਗਲਤੀ ਤੇਰੀ ਆਪਣੀ ਆ ਨਾ। ਤੂੰ ਉੱਠ, ਉੱਠ ਕੇ ਇਸ਼ਨਾਨ ਕਰ, ਘੰਟਾ ਦੋ ਘੰਟਾ ਪਹਿਲਾਂ ਉੱਠ ਕੇ ਨਿਤਨੇਮ ਕਰ।
ਇਹ ਮਹਾਰਾਜ ਦਾ ਹੁਕਮ, ਪੰਜ ਪਿਆਰਿਆਂ ਨੂੰ ਹੁਕਮ ਲਾਇਆ ਹਨਾ, ਇਹ ਤੁਹਾਡਾ ਥੋੜੀ ਕੋਈ ਚੱਲਣੀ ਹੈ।
ਬਾਬਾ ਜੀ ਨਿਤਨੇਮ ਦਾ ਪਹਿਰਾ ਹੀ ਸਭ ਤੋਂ ਵੱਡਾ ਵਾ। ਪਹਿਲਾ ਹੁਕਮ ਮਾਰ ਸਾਨੂੰ ਇਹ ਆ ਵੀ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਨਿਤਨੇਮ ਕਰਨਾ, ਬਾਣੀ ਪੜ੍ਹਨੀ। ਤੇ ਜਿਹਨੂੰ ਚਲੋ ਨਹੀਂ ਬਾਣੀ, ਸੰਥਿਆ ਕੀਤੀ ਨਹੀਂ ਬਾਣੀ ਆਉਂਦੀ, ਉਹ ਜਾਪ ਕਰੇ ਵਾਹਿਗੁਰੂ ਦਾ, ਜਾਪ ਕਰੇ, ਕਿਉਂਕਿ ਵਾਹਿਗੁਰੂ ਗੁਰਮੰਤਰ ਹੈ, ਜਪ ਹਉਮੈ ਕੋਈ, ਜਪਣ ਦੇ ਨਾਲ ਹਉਮੈ ਅੰਦਰੋਂ ਖਰਾਬ ਖੋਈ ਜਾਂਦੀ ਹੈ, ਖਤਮ ਹੋ ਜਾਂਦੀ ਹੈ, ਵਿਕਾਰ ਖਤਮ ਹੋ ਜਾਂਦੇ ਆ।
ਵਾਹਿਗੁਰੂ ਜੀ। ਹਾਂ,
ਸੋ ਅਸੀਂ ਅੱਜ ਦੇ ਸਮੇਂ 'ਚ ਬਾਣੀ ਨਹੀਂ ਪੜ੍ਹ ਰਹੇ, ਸਾਨੂੰ ਖੁਆਰੀਆਂ ਤਾਂ ਹੋ ਰਹੀਆਂ। ਜਿੱਦਣ ਸਾਡੇ ਸਿੱਖ ਅੱਜ ਦੇ ਅੱਜ ਕਲਯੁਗੀ ਸਿੱਖ ਜਿਹੜੇ ਆਪਾਂ ਵਾਂ ਬਾਣੀ ਪੜ੍ਹਨ ਲੱਗੇ, ਨਾ ਸਾਨੂੰ ਧਰਮ ਪਰਿਵਰਤਨ ਕਰਨ ਦੀ ਲੋੜ ਪੈਣੀ, ਨਾ ਸਾਨੂੰ ਕਿਸੇ ਡੇਰੇ ਜਾਣ ਦੀ ਲੋੜ ਪੈਣੀ, ਨਾ ਸਾਨੂੰ ਗਰੀਬੀ ਅਮੀਰੀ ਦੇ ਚੱਕਰ ਪਤਾ ਲੱਗਣਾ। ਉਹ ਸਭ ਕੁਝ ਮਾਰ ਦਿੰਦਾ, ਉਹ ਦਿੰਦਾ ਦੇ ਲੈਣ ਦੇ ਤੱਕ ਪਾਏ ਵਾਲਾ ਕੰਸੈਪਟ ਹੈ ਨਾ। ਤੇ ਦੂਸਰਾ ਕੰਸੈਪਟ ਇਹ ਆ ਵੀ ਸਭ ਨੇ ਛਾਲਾਂ ਮਾਰੀਆਂ, ਕਰਤਾ ਕਰੇ ਸੋ ਹੋਏ। ਛਾਲਾਂ ਜਿੰਨੀਆਂ ਮਰਜ਼ੀ ਮਾਰੀ ਜਾ, ਜਦੋਂ ਗੁਰੂ ਸਾਹਿਬ ਨੇ ਹੋਣਾ ਕਰਨਾ, ਜਦੋਂ ਤੁਹਾਡੇ ਪੈਰੇ ਹੋਣਾ ਨਾ ਉਦੋਂ ਹੀ ਹੋਣਾ। ਅਸੀਂ ਕੀ ਕਰਦੇ ਹਾਂ, ਪ੍ਰਾਪਤੀ ਕਰ ਛੇਤੀ ਛੇਤੀ ਪ੍ਰਾਪਤੀ ਹੋ ਜੇ, ਜਿਵੇਂ ਈਜ਼ੀ ਮਨੀ ਵਾਲਾ ਸਿਸਟਮ ਅੱਜ ਕੱਲ੍ਹ ਈਜ਼ੀ ਮਨੀ ਚੱਕਰ 'ਚ ਨੌਜਵਾਨ ਪੁੱਠਾ ਕੰਮ ਕਰਨ ਲੱਗ ਪੈਂਦੇ, ਨਸ਼ਾ ਵੇਚਣ ਲੱਗ ਪੈਂਦੇ ਆ, ਕੋਈ ਡਾਕਾ ਕੋਈ ਚੋਰੀ ਕਰਨ ਲੱਗ ਪੈਂਦੇ। ਨਹੀਂ, ਇਹ ਖੇਡ ਤਾਂ ਵਾਪਰਦੀ ਵੀ ਅਸੀਂ ਟੁੱਟੇ ਹਾਂ ਬਾਣੀ ਨਾਲੋਂ। ਜੇ ਬਾਣੀ ਨਾਲ ਜੁੜੇ ਹੁੰਦੇ ਤੁਹਾਨੂੰ ਸਮਝ ਆਉਂਦੀ ਵੀ ਮਹਾਰਾਜ ਨੇ ਦੇਣਾ ਵਾ ਉਦੋਂ ਦੇਣਾ ਜੋ ਤੁਹਾਡੇ ਕਰਮਾਂ 'ਚ ਸੱਚ ਹੋਣਾ, ਜਦੋਂ ਇੱਥੇ ਨਸੀਬ ਦਾ ਲਿਖਿਆ ਆਉਣਾ। ਅਸੀਂ ਟੁੱਟੇ ਹੋਏ ਹਾਂ, ਭਰੋਸਾ ਨਹੀਂ ਹੈ ਸਾਨੂੰ ਨਾ। ਉਹ ਕੋਸ਼ਿਸ਼ ਤੁਸੀਂ ਕਰਨੀ ਕਰਨੀ ਹੈ, ਪਰ ਉਹ ਕੋਸ਼ਿਸ਼ ਦੇ ਵਿੱਚ ਤੁਹਾਡੀ ਇਮਾਨਦਾਰੀ ਹੋਣੀ ਚਾਹੀਦੀ ਹੈ। ਉਸ ਕੋਸ਼ਿਸ਼ ਦੇ ਵਿੱਚ ਤਾਂ ਕਿਸੇ ਨਾਲ ਧੋਖਾ ਨਹੀਂ ਹੋਣਾ ਚਾਹੀਦਾ।
ਨਹੀਂ, ਮੈਂ ਹੁਣ ਸਿੱਧਾ ਹੀ ਕੰਮ ਖਤਮ ਕਰਕੇ ਆਉਣਾ, ਮੈਂ ਬਾਅਦ ਚ ਗੁਜਰਾਤ ਜਾਣਾ।
ਅੱਛਾ, ਕਿੱਥੇ? ਏਅਰ ਫੋਰਸ ਤੇ ਉੱਥੇ?
ਏਅਰ ਫੋਰਸ ਤੇ।
ਅੱਛਾ,
ਉਹਨਾਂ ਦੇ ਕੀ ਜਹਾਜ਼ ਪਿੰਡ ਕਰਦੇ
ਤੇ
ਜਹਾਜ਼ਾਂ ਨੂੰ ਤੇਲ ਪਾਉਣ ਦਾ ਕੰਮ
ਜਹਾਜ਼ ਪੇਂਟ ਵਾਲਾ ਹਿਸਾਬ ਆ।
ਵਾ। ਚੜ੍ਹਦੀ ਕਲਾ, ਮਹਾਰਾਜ ਤੁਹਾਨੂੰ ਜਹਾਜ਼ ਦੇਵੇ, ਬੜੀ ਕਿਰਪਾ ਕਰੇ।
ਆ ਯਾਰ ਉਦੋਂ ਦੀ ਓਏ ਪਾ ਦੇ ਵੀਰ ਨੂੰ, ਪਾ ਦੇ।
ਨਹੀਂ ਭਾਈ, ਸਾਨੂੰ ਨਹੀਂ ਪੀਂਦਾ।
ਚੱਲਿਆ
ਬੋਲੇ।
ਛੱਬੀ ਤਰੀਕ ਨੂੰ ਆਨੰਦ ਕਾਰਜ।
ਸਾਰੇ ਸਬਸਕ੍ਰਾਈਬਰਾਂ ਨੇ ਆਉਣਾ ਜੇ।
ਪਹਿਲਾਂ ਮੇਰੀ ਗੱਲ ਸੁਣੋ, ਜਿੰਨੇ ਚਾਲੀ ਹਜ਼ਾਰ ਸਬਸਕ੍ਰਾਈਬਰ ਆ ਜਾਣ, ਚੜ੍ਹਦੀ ਕਲਾ
ਗਾਂ ਪਾ ਦੋ। ਆ ਜਾਣਾ। ਇਹਨੇ ਬਾਇਓ ਕਹਿਣਾ ਰੋਟੀ ਕਿੱਥੇ ਬਣਾਉਣੀ।
ਨਹੀਂ ਵੀਰ ਨੂੰ ਕਹਿ ਇੱਕ ਹੋਰ ਲਾ
ਐਨਕੇ ਦੀ
ਹੋ ਗਈ ਅਰਦਾਸ ਯਾਰ।
ਭਾਜੀ, ਪਲੀਜ਼ ਕਹਿ ਦਿਓ ਯਾਰ, ਭਾਈ ਸਾਹਿਬ ਬੇਨਤੀ ਆ, ਕਹਿ ਦਿਓ ਯਾਰ।
ਭਾਜੀ ਲਾਉਣਗੇ।
ਭਾਈ ਤੁਸੀਂ ਲਾਓ ਐਨਕ।
ਨਹੀਂ ਯਾਰ ਲੱਗੀ, ਆਖਰ ਕਿੱਡੇ ਸੋਹਣੇ ਸੁਨੱਖੇ ਚੜ੍ਹਦੀ ਕਲਾ ਵਾਲੇ, ਨਹੀਂ ਲੱਗੀ ਯਾਰ, ਚਲੋ ਕੋਈ ਨਹੀਂ।
ਆਉਂਦਾ ਨਾ ਢੱਡਰੀਆਂ ਵਾਲੇ ਚੇਲਿਆਂ ਨੇ ਇਹਦੀ ਚੱਕੀ ਫੋਟੋ, ਫੋਟੋ ਚੱਕੀ ਇਹਦੀ, ਯਾਨੀ ਕਿ ਫੇਸਬੁੱਕ ਤੋਂ ਤੇ ਪਾ ਕੇ ਨਾ ਫੇਸਬੁੱਕ ਤੇ ਲਿਖ ਕੇ ਤੇ ਪਾਤਾ ਵੀ ਇਹ ਨਾਈਜੀਰੀਆ ਦਾ ਵਾ।
ਇਹ ਆ ਗਿਆ ਨੂੰ
ਤੇ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਦੇ ਪ੍ਰਚਾਰ ਤੋਂ ਪ੍ਰਭਾਵਿਤ ਹੋ ਗਏ, ਸਿੰਘ ਸੱਜ ਗਿਆ।
ਆ ਆ ਆ ਦੇ ਸਿੰਘ ਆ ਲਾ।
ਛੋਟੀ ਉਮਰ ਦੀ ਰਿਪੋਰਟ ਸ਼ੋ ਹੋ ਗਈ, ਸ਼ੋ ਹੋ ਗਈ ਤੇ ਮੈਂ ਇਹਨਾਂ ਨਾਲ ਸਿੰਘ ਨੂੰ ਕਿਹਾ, ਮੈਂ ਯਾਰ ਇਹ ਤਾਂ ਆਪਣਾ ਗੁਰਭੇਜ ਸਿੰਘ ਆ, ਇਹ ਕਿਤੋਂ ਨਾਈਜੀਰੀਆ ਤੋਂ ਆ ਗਿਆ। ਅਸੀਂ ਤਾਂ ਕਮੈਂਟ ਕੀਤੇ, ਉਹ ਸਾਡਾ ਗੁਰਭੇਜ ਸਿੰਘ ਆ ਵੀ ਪੰਜਾਬ ਦਾ ਵਾ, ਤੁਸੀਂ ਕਿਹੜਾ ਨਾਈਜੀਰੀਆ ਦਾ ਬਣਾਤਾ। ਮੁੜ ਕੇ ਉਹ ਡੀਲ ਕਰਕੇ ਪੋਰਟਸ ਵਾਲੇ, ਮੈਂ ਵੇਖ ਲਾ ਕਰਤੂਤ ਇਹਨਾਂ ਦੇ ਕੰਜਰ ਦੇ ਦੀ, ਐਵੇਂ ਧੱਕੇ ਨਾਲ ਢੱਡੀਆਂ ਦੇ ਪ੍ਰਚਾਰ ਤੋਂ ਪ੍ਰਭਾਵਿਤ ਹੋਇਆ।
ਬਰਗਾੜੀ ਗਏ ਆ, ਉਧਰੋਂ ਆਉਂਦੇ ਆਉਂਦੇ ਖਿੱਚੀਆਂ ਸੀ।
ਪੱਗ ਵਾਲੀ ਫੋਟੋ ਨਹੀਂ, ਮਾਰੇ ਵਾਲੀ, ਦੋ ਹਜ਼ਾਰ ਸਤਾਰਾਂ ਸੋਲਾਂ ਦੀ ਗੱਲ ਹੈ, ਬਰਗਾੜੀ ਮੋਰਚਾ ਲੱਗਾ ਹੈ।
ਜਦੋਂ ਮੋਰਚਾ ਲੱਗਾ। ਤੂੰ ਇੱਧਰ ਫੜਾ ਮੈਨੂੰ ਜੇਬ 'ਚ ਪਾ ਲੈਂਦਾ।
ਨਹੀਂ ਕੀ ਇੱਕ ਮੈਂ ਲਾ ਲੈਣਾ ਲਿਆ ਆਪਣਾ ਨਹੀਂ ਲਾਉਣੀ ਤੇ
ਸੁਣੂਗਾ ਨਾ, ਮੈਂ ਕਿਹਾ ਯਾਰ ਸੱਚ
ਨਹੀਂ ਲਾਉਣੀ ਇਸ ਅੱਜ, ਅੱਜ ਕਹਿ ਦੋ, ਇੱਥੇ ਕਹਿ ਦੋ ਮੈਂ ਨਹੀਂ ਲਾਉਣੀ।
ਨਹੀਂ, ਮੈਂ ਨਹੀਂ ਲਾਉਣੀ।
ਚੱਲ ਠੀਕ ਆ, ਨਹੀਂ ਲਾਉਣੀ। ਆ ਹੁਣ ਸਾਨੂੰ ਦੇਤਾ ਜਵਾਬ ਗੁਰਸਿੱਖਾਂ ਨੂੰ।
ਕੋਰਾ ਜਵਾਬ ਮੂੰਹ ਤੇ ਜੋ
ਇੱਧਰ ਆਵੇ ਆ ਵੇਖ ਲਾ।
ਕਰੋਗੇ ਤੇ ਫਿਰ ਤਰਕ ਹਰ ਗੱਲ
ਹੁਣ ਮੈਂ ਸੋਚਿਆ ਕਿ ਮੇਰੇ
ਗੁਰਸਿੱਖਾਂ ਦੀ ਹਾਈ ਲੱਗਣੀ ਆ।
ਭੁੱਖੇ ਢਿੱਡ ਵੱਧ ਵੱਧ।
ਕਰੂਗਾ, ਨਹੀਂ ਲਾਈ ਨਾ। ਮੈਂ ਸੋਚਿਆ ਵੀ ਮੈਨੂੰ ਮੈਂ ਮਾਣ ਕਰਦਾ ਸੀ ਤੁਹਾਡੇ ਤੇ।
ਜੇ ਬਸ ਉਸਤਾਦ ਜੀ, ਉਸਤਾਦ ਜੀ ਲਾ ਲੈਂਦੇ ਨਾ ਤੇ
ਹੈਂ, ਕਿਉਂ ਭਲਾ ਕਹਿਣ ਦੇ ਆ?
ਇਹ ਗੋਰੇ ਰੰਗ ਦਾ ਵਾਲ ਕਰਦਾ, ਇਹ ਵਾਲ ਕਰਦਾ ਗੋਰੇ ਰੰਗ ਦਾ ਵੀਰ।
ਮੈਂ ਬੋਤਲਾਂ ਵੱਢਣੀਆਂ ਸੀ।
ਕੋਈ ਨਹੀਂ ਵੇ, ਕਾਲੇ ਹੁੰਦੇ ਕਿਸਮਤ ਵਾਲੇ, ਦੁਨੀਆ ਸਾਰੀ ਕਹਿੰਦੀ। ਉਸਤਾਦ ਜੀ ਦੱਸ, ਇਹ ਕਹਿ ਦੇ, ਤੂੰ ਵੀ ਕਹਿ ਦੇ ਯਾਰ।
ਬੀੜੀ ਬੂੜੀ ਬਾਥਰੂਮ ਚ ਵੜ ਕੇ ਤੇ ਬੀੜੀ ਪੀਣ ਡਿਆ ਸੀ।
ਅੱਛਾ, ਕਿੱਥੇ ਕਿੱਥੇ?
ਇਹ ਨਿਸ਼ਾਨ ਨਾਲ ਉਹਦੇ ਫਤਿਹਗੜ੍ਹ ਸਾਹਿਬ ਆਹ ਨਿਸ਼ਾਨ ਹੀ ਕਿਤੇ ਦੇ ਨਾਲ ਦੇ ਵਾਲੇ ਬਾਥਰੂਮ ਚ ਵੜਿਆ।
ਅੱਛਾ ਅੱਛਾ,
ਇਹਨੂੰ ਸਮੈਲ ਸਮੂਲ ਆਈ, ਇਹਨੇ ਬੂਹਾ ਖੜਕਾਇਆ। ਇਹਨੂੰ ਕਹਿੰਦਾ ਇਹ ਉਹ ਬਾਹਰ ਆਇਆ ਹੀ ਆ। ਇਹਨਾਂ ਮਾਮਿਆਂ ਨੇ ਚੰਗਾ ਧੋਇਆ ਉਹਨੂੰ ਫੜ ਕੇ ਉੱਥੇ।
ਤੇ ਧੂਣਾ ਹੀ ਖੋਤੀ ਚੁੰਗਣ ਡਿਆ ਸੀ ਤੇ ਧੂਣਾ ਸੀ।
ਆਹੋ, ਬੜੀ ਡਾਂਗ ਫੇਰੀ ਉੱਥੇ। ਮੁੜ ਕੇ ਉੱਥੇ ਹੋਰ ਮੁੰਡੇ ਆ ਗਏ।
ਦੇਖੋ ਇੱਕ ਤੇ ਸਤਿਕਾਰਯੋਗ ਸਾਡੇ ਭਰਾ ਜੀ, ਤੇ ਬੜਾ ਹੀ ਤੁਹਾਡੇ ਤੇ ਮਾਣ ਆ ਸਾਨੂੰ।
ਮੈਂ ਤੋੜਤਾ।
ਇਹ
ਨਹੀਂ ਯਾਰ,
ਜਾ ਯਾਰ ਨਹੀਂ ਲਾਉਣੀ ਕਿਉਂ?
ਭਰਾ ਦਾ ਨਾ ਇੱਕ
ਪਰ ਰੀਜ਼ਨ ਕਿਉਂ ਅੰਦਰੋਂ?
ਯਾਰ ਤੁਸੀਂ ਟੀਚਰਾਂ ਕਰਾਉਣੀਆਂ ਮੈਨੂੰ।
ਤੈਨੂੰ ਤੁਹਾਨੂੰ ਲੱਗਦਾ ਮੈਂ ਟੀਚਰ ਕਰੂੰਗਾ?
ਹਾਂ ਯਾਰ, ਮੈਨੂੰ ਲੱਗਦਾ।
ਲੈ
ਤੁਸੀਂ ਸਾਡੇ ਭਰਾ ਜੇ ਸਤਿਕਾਰਯੋਗ ਜੀ, ਗੱਤਕੇ ਦੇ ਉਸਤਾਦ ਆ ਤੇ ਚੇਲੇ ਤੁਹਾਡੇ ਕਹਿ ਰਹੇ ਕਾ ਤਾਣ ਤਾਣ ਕੇ ਕਿ ਸਾਡੇ ਉਸਤਾਦ ਭੇਜਾ ਲਓ।
ਤੇ ਬਾਬਾ ਜੀ ਅਸੀਂ ਤੁਸੀਂ ਤੁਸੀਂ ਯਾਰ ਵੇਖ ਲਓ ਕਿੱਡਾ ਗੁਣ ਵਾ ਮਹਾਰਾਜ ਵੱਲੋਂ ਤੁਹਾਨੂੰ। ਵੇਖ ਲਓ ਕਿੱਥੇ ਕਿੱਥੇ ਤੱਕ ਤੁਸੀਂ ਗੱਤਕਾ ਖੇਡਿਆ ਤੁਸੀਂ। ਪਲੀਜ਼ ਵੇਖ ਲਓ ਉਸਤਾਦ ਜੀ, ਇਹਦਾ ਨਾ ਕਰੋ। ਇੱਕ ਮੇਰੇ ਕਹਿਣ ਤੇ ਪਾ ਦਿਓ ਯਾਰ।
ਨਹੀਂ ਯਾਰ, ਮੈਂ ਨਹੀਂ ਲਾਉਣੀ ਯਾਰ।
ਗੱਡੀ ਦੀ ਚਾਬੀ ਕਿੱਥੇ ਆ?
ਤੁਸੀਂ ਕਿਹਦੇ ਕਹਿਣ ਤੇ ਪਾਓਗੇ ਇਹ ਦੱਸੋ।
ਮੈਂ ਕਿਸੇ ਦੇ ਕਹਿੰਦੇ ਨਹੀਂ।
ਕਿਹੜੇ ਸਿੰਘ ਦੀ ਹੈ ਗੱਡੀ?
ਉਹ ਦਲੇਰ ਸਿੰਘ।
ਉਹ ਯਾਰ ਤੂੰ ਗੱਡੀ ਵੇਖੀ ਜਾਂਦਾ ਇੱਧਰ ਪਹਿਲਾਂ ਉਸਤਾਦ ਨੂੰ ਮਨਾਓ।
ਭਾਜੀ ਮੈਂ ਚਲਾਉਣ ਦੀ ਕੋਸ਼ਿਸ਼ ਕਰਨਾ ਸ਼ਾਇਦ ਮਾਂ ਮੇਰੇ ਮੋਟਰਸਾਈਕਲ ਵਾਲੀ ਚਾਬੀ ਲੱਗ ਜਾ, ਕਿਸੇ ਨੂੰ ਭੁਲੇਖਾ ਲੱਗਣਾ ਕਿ ਗੱਡੀ ਮੈਂ
ਉਹ ਮੈਂ ਕੀ ਕਹਿਣ ਡਿਆ ਵਾਂ, ਉਸਤਾਦ ਨੂੰ ਮਨਾਓ, ਉਸਤਾਦ ਨੂੰ ਮਨਾਓ ਯਾਰ।
ਤੁਹਾਡੇ ਚਰਨ ਕਿੱਥੇ ਘੱਟੇ ਨਾਲ ਪਰੇ ਪਏ ਆ, ਏਦਾਂ ਹੀ ਮੈਂ ਗੋਡੀ ਲਾਣੇ ਆ।
ਪੈਰੀਂ ਹੱਥ ਲਾਓ, ਪੈਰੀਂ ਹੱਥ ਲਾਓ ਇਹਨਾਂ ਨੂੰ। ਚੜ੍ਹਦੀ ਕਲਾ ਗੁਰਸਿੱਖਾਂ ਲਾਉਣ ਹੁਣ ਮੰਨ ਗਏ ਜੇ?
ਉਹ ਨਹੀਂ ਯਾਰ, ਨਹੀਂ ਯਾਰ।
ਗੱਲ ਨਹੀਂ ਯਾਰ।
ਜਕਰਾ ਭਰਾ ਲੱਗ ਹੀ ਲੱਗ ਲੱਗ ਬੜੀ ਸੋਹਣੀ ਲੱਗੀ ਸੀ ਉਹਦੀ।
ਅੱਛਾ।
ਬੜੀ ਘੈਂਟ ਲੱਗਣੀ ਉਹ ਕਿ ਉਹ ਤੋੜ ਤੋੜ ਗਾੜ ਬਾਬੇ।
ਓਏ ਹੋਏ, ਚੜ੍ਹਦੀ ਉਹ ਚੜ੍ਹਦੀ ਕਾਲ।
ਬਸ ਲਾਲੀ ਵਾਲੀ ਮੰਨ ਲਈ ਭਰਾ ਨੇ।
ਓਏ ਹੋਏ ਉਸਤਾਦ ਜੀ, ਬਹੁਤੇ ਬਹੁਤੇ ਸੋਹਣੇ ਲੱਗਦੇ ਆ ਲੱਦ। ਭਾਈ ਨੂੰ ਵੀ, ਭਾਈ ਨੂੰ ਦਿਖਾਈਏ ਕਰੀ ਯਾਰ।
ਰਹਿ ਰਹਿ ਦੇ।
ਓਏ ਹੋਏ, ਵਾਹ ਵਾਹ ਵਾਹ, ਆਖਰ ਆਖਰ ਲਾ ਲਈ।
ਚੱਲ ਠੀਕ ਆ। ਇਹ ਹੁੰਦਾ ਭਰਾਵਾਂ ਦਾ ਪਿਆਰ।
ਧੰਨਵਾਦ ਯਾਰ ਉਸਤਾਦ ਜੀ।
ਮੈਂ ਬਾਬਾ ਵਰਗਾ ਖਾਲਸਾ ਫਤਿਹ ਜੀ।
ਤੇ ਚਾਹ ਵਾਹਿਗੁਰੂ ਜੀ ਫਤਿਹ। ਚੜ੍ਹਦੀ ਕਲਾ ਉਸਤਾਦ ਜੀ, thank you, ਧੰਨਵਾਦ ਧੰਨਵਾਦ ਆਪ ਜੀ ਦਾ, ਬਹੁਤ ਬਹੁਤ ਮਾਣ ਰੱਖਿਆ ਯਾਰ,
ਆਨੰਦ ਵਾਸਤੇ ਜੀ। ਇਹ ਭਰਾ ਨੇ ਸਾਡਾ ਮਾਣ ਰੱਖਿਆ। ਮੇਰੀ ਸ਼ੂਟ ਕਰਮ ਦਾ ਦਾਦਾ, ਬਹੁਤ ਬਹੁਤ ਧੰਨਵਾਦ ਸਾਡੇ ਸਤਿਕਾਰਯੋਗ ਭਾਈ ਗੁਰਸੇਵਕ ਸਿੰਘ ਤੇ ਤੇ ਬੜਾ ਹੀ ਮਾਣ ਸਤਿਕਾਰ ਕੀਤਾ ਇਹਨਾਂ ਨੇ ਸਾਡਾ, ਚਸ਼ਮਾ ਲਾ ਲਿਆ।
ਬਹੁਤ ਬਹੁਤ ਯਾਰ। ਮੈਨੂੰ ਬੜਾ ਵੇਲਾ, ਮੈਨੂੰ ਬਿਲਕੁਲ ਉਮੀਦ ਨਹੀਂ ਸੀ ਇਹਨਾਂ ਤੇ।
ਮੈਨੂੰ ਬਹੁਤ ਖੁਸ਼ੀ ਹੋਈ, ਮੈਨੂੰ ਬਹੁਤ ਖੁਸ਼ੀ ਹੋਈ, ਬਹੁਤ ਵਧੀਆ ਲੱਗਾ। ਵੇਖੋ ਕਿੱਡੇ ਘੈਂਟ ਲੱਗ ਰਹੇ ਆ।
ਉਸਤਾਦ ਜੀ ਨੇ ਐਨਕ ਲਾ ਲਈ ਆ, ਹੁਣ ਤੇਰੇ ਲੱਗਣ ਨਹੀਂ ਡਈ।
ਮੇਰੇ ਨੀ ਲੱਗਣ ਦੀ ਇਹ ਪ੍ਰਤਾਪ ਨਹੀਂ, ਇਹ ਗੱਡੀ ਕਿ ਮੈਂ ਉਸਤਾਦ ਵਾਲੀ ਜਾਵਾਂ।
ਪ੍ਰਤਾਪ ਹੀ ਇੰਨਾ ਬੜਾ ਬਾਬਾ।
ਉਸਤਾਦ ਜੀ ਤੁਹਾਨੂੰ ਹੀ ਭੇਟਾ ਕਰ ਦੇਣੀ ਆਪਾਂ।
ਆਲੂ ਦੇ ਦੋ, ਵਾਪਸੀ ਦੇ ਦੋ।
ਆਹ ਕਾਰ ਕਿਹੜੇ ਕਰਨ ਦਿਆ ਵੀ ਵੇਟ ਕਰਨ।
ਆ ਮੈਨੂੰ।
ਹਾਂ ਸਹੀ।
ਹੋਰ ਫੌਜ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੜ੍ਹਦੀ ਕਲਾ। ਹੋਰ ਕਿੱਥੇ ਰਹਿੰਦੇ?
ਮੇਰਾ ਪਿੰਡ ਇਹ ਜੀ ਨਾਲ ਹੀ ਮਾਂਗਾ ਸਰਾਏ।
ਕਿਹੜਾ ਮੰਗਾ ਸਰਾਏ?
ਮਾਂਗਾ ਸਰਾਏ, ਹਾਂਜੀ ਹਾਂਜੀ।
ਠੀਕ ਹੈ। ਤੇ ਇਹ ਫਿਰ ਆਪਣਾ ਕੰਮ ਕਰਦੇ ਜਾਂ ਸਪਲਾਈ ਸਪਲਾਈ ਕਰਦੇ?
ਇਹ ਹਾਂਜੀ ਹਾਂਜੀ, ਆਪਣਾ ਆਪਣਾ ਬੋਨ।
ਇੱਥੇ ਆ ਪਹਿਰਾ ਇੱਥੇ ਹੁਣ ਆਪਣਾ ਵਿਦਿਆਲੇ ਦਾ ਕਰਨ ਲੱਗੇ ਜਦੋਂ ਲੰਘਣਾ ਵਾ ਤੇ ਫਿਰ ਸਾਨੂੰ ਬ੍ਰੈਡ ਖਾ ਕੇ ਜਾਇਆ ਕਰਨੇ।
ਤਿਆਰ ਬਰ ਤਿਆਰ ਹੋਣਾ ਇਹਨੂੰ ਲੱਗਦਾ, ਤੇ ਆਇਆ ਕਰਨਾ ਆਪ ਜੀ ਨੇ।
ਤੇ ਨਾਲੇ ਫਿਰ ਅੰਮ੍ਰਿਤ ਛਕਿਆ ਜੇ?
ਤੁਹਾਡੇ ਕੋਲ ਨਹੀਂ ਜੀ, ਨਹੀਂ ਛੱਡਿਆ। ਇਰਾਦਾ ਤਾਂ ਹੈਗਾ ਜੀ ਪੂਰਾ, ਪੂਰਾ ਮਨ ਹੈ ਜੀ, ਪੂਰਾ ਮਨ ਹੈ।
ਰਾਦਾ ਰੁੱਦਾ ਨਹੀਂ ਬੁਲਾਉਣਾ, ਹੁਕਮ ਹੈ ਮਹਾਰਾਜ ਦਾ।
ਠੀਕ ਹੈ ਜੀ।
ਰਾਦਾ ਰੁੱਦਾ ਹੋਰ ਜਿਉਂਦਾ ਰਚੀ ਜਾਂਦਾ। ਰਾਦਾ ਹੁੰਦਾ ਵਾ ਵੀ ਮੈਂ ਕੋਠੀ ਪਾਲਾਂ।
ਸੱਚ ਦੱਸ ਦਿੰਦਾ ਤੁਹਾਨੂੰ ਮੈਂ। ਸੱਚ ਇਹ ਸੀ ਕਿ ਪਹਿਲਾਂ ਨਾ ਗਲਤ ਕੰਮ ਤੁਰੇ ਫਿਰਦੇ ਰਹੇ। ਉਹ ਜਿੱਦਾਂ ਦੇ ਹੁੰਦੇ ਨਾ ਵੀ ਸਾਧਾਂ ਚੋਰਾਂ ਕੋ, ਉਹ ਮਾਲਕ ਨੇ ਬਹੁਤ ਸੋਝੀ ਦਿੱਤੀ, ਬਾਬੇ ਦੀਪ ਸਿੰਘ ਜੀ ਨੇ ਬਹੁਤ ਸੋਝੀ ਪਾਈ ਹੈ।
ਹੁਣ ਤੁਸੀਂ ਇਹ ਸਮਝ ਲਓ ਵੀ ਮਹਾਰਾਜ ਨੇ ਤੁਹਾਨੂੰ ਆਵਾਜ਼ ਮਾਰ ਲਈ ਹੈ, ਮਹਾਰਾਜ ਨੇ ਤੁਹਾਨੂੰ ਆਵਾਜ਼ ਮਾਰ ਲਈ ਹੈ ਅੱਜ, ਠੀਕ ਹੈ।
ਮਾਰ ਲਈ।
ਪੰਜ ਸਿੰਘ ਖਲੋਤੇ ਆ, ਚੜ੍ਹਦੀ ਕਲਾ ਕਰਦੀ ਹੈ, ਠੀਕ ਹੈ।
ਠੀਕ ਹੈ, ਜਿੱਦਣ ਤੁਸੀਂ ਕਹੋ ਜੀ, ਹੁਕਮ ਲਾਓ।
ਕਿੱਦਾਂ ਜਾਣਾ ਛਕਣ ਹੁਣ? ਇੱਕ ਐਤਵਾਰ ਛਕਾਉਂਦੇ ਆ, ਇੱਕ ਬੁੱਧਵਾਰ ਛਕਾਉਂਦੇ ਆ।
ਇਹ ਬੁੱਧਵਾਰ ਹੈ,
ਠੀਕ ਹੈ ਜੀ।
ਵੀਰਵਾਰ
ਹੁਣ ਇਹਨੂੰ ਛੁੱਟੀ ਕਰੋ ਕੰਮ ਤੋਂ।
ਵੀਰਵਾਰ, ਐਤਵਾਰ ਛਕ ਲਓ
ਠੀਕ ਹੈ ਜੀ। ਐਤਵਾਰ ਐਤਵਾਰ ਆ ਜਾਣੀ ਛੁੱਟੀ ਆਪਣੀ ਆ ਜੀ, ਜਦੋਂ ਮਰਜ਼ੀ ਹੁਕਮ ਕਰੋ।
ਐਤਵਾਰ ਛੁੱਟੀ ਹੁੰਦੀ ਐ, ਐਤਵਾਰ ਛੁੱਟੀ ਹੁੰਦੀ ਐ ਐਤਵਾਰ। ਬਸ ਚੜ੍ਹਦੀ ਕਲਾ।
ਐਤਵਾਰ।
ਐਤਵਾਰ ਜਾ ਕੇ ਅੰਮ੍ਰਿਤ ਛਕ ਕੇ ਤੇ ਮੈਨੂੰ ਫੋਨ ਕਰਨਾ ਵੀ ਅੰਮ੍ਰਿਤ ਛਕ ਲਿਆ, ਠੀਕ ਹੈ।
ਠੀਕ ਹੈ, ਨੰਬਰ ਦੇ ਦਿਓ।
ਨੰਬਰ ਲੈ ਲਓ।
ਗੱਜ ਕੇ ਕਰਾਂ ਕਿ ਜਾਵੇ ਫਤਿਹ ਪਾਵੇ, ਨਿਹਾਲ ਹੋ ਜਾਵੇ, ਸ਼ਹੀਦ ਸਿੰਘਾਂ ਦਾ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਤੇ ਚੜ੍ਹੋ ਜਹਾਜ਼ੇ ਮਹਾਰਾਜ ਦੇ। ਸੋਹਣਾ ਸਰੂਪ ਹੈ ਮਹਾਰਾਜ ਦਿੱਤਾ ਤੁਹਾਨੂੰ, ਇਹ ਤਾਂ ਕੋਈ ਹੈ ਨਹੀਂ ਸਰੂਪ ਨਹੀਂ ਹੈਗਾ ਸੋਹਣਾ ਨਾ। ਉਹ ਚੜ੍ਹਦੀ ਕਲਾ ਇਹਦਾ ਖੇਡ।
ਬਾਕੀ ਇਹ ਹੈ ਕਿ ਮਾਲਕ ਦੀ ਕਿਰਪਾ, ਕੋਈ ਵੈਲ ਨਹੀਂ, ਚਾਹ ਤੱਕ ਨਹੀਂ ਪੀਂਦਾ ਮੈਂ।
ਚੜ੍ਹਦੀ ਕਲਾ ਕਾਲ
ਚੜ੍ਹਦੀ ਕਲਾ, ਚੜ੍ਹਦੀ ਕਲਾ।
ਫਿਰ ਤਾਂ ਗੱਲ ਬਣ ਗਈ ਫਿਰ ਤੇ ਕੋਈ ਗੱਲ ਨਹੀਂ। ਜਦੋਂ ਛਕ ਲਿਆ ਨਾ ਮੈਨੂੰ ਨੰਬਰ, ਮੈਨੂੰ ਫੋਨ ਕਰਕੇ ਦੱਸਣਾ ਵਾ, ਫੋਟੋ ਭੇਜਣੀ ਵੀ ਲਓ ਮੈਂ ਛਕ ਲਿਆ ਵੀਰ ਜੀ।
ਠੀਕ ਹੈ ਜੀ,
ਤਿਆਰ ਬਰ ਤਿਆਰ ਹੈ, ਆਇਆ ਕਰਨਾ ਆਪ ਜੀ ਨੇ ਇੱਥੇ, ਠੀਕ ਨਹੀਂ ਉਸਤਾਦ ਜੀ?
ਬਿਲਕੁਲ ਜੀ, ਬਿਲਕੁਲ ਬਿਲਕੁਲ, ਪਰਿਵਾਰ ਸਮੇਤ ਆਵਾਂਗੇ ਜੀ।
ਦਰਸ਼ਨ ਦੇਣੇ ਨਾਲੇ।
ਚੜ੍ਹਦੀ ਕਲਾ, ਚੜ੍ਹਦੀ ਕਲਾ।
ਹਾਂ, ਫਿਰ ਆਪਾਂ ਇੱਥੇ ਸਥਾਨ ਸ਼ੁਰੂ ਕਰਨਾ ਵਾ।
ਬਹੁਤ ਖੁਸ਼ੀ ਹੋਈ,
ਆ ਥੋੜ੍ਹਾ ਜਿਹਾ ਪੰਨੀ ਉੱਥੇ ਰੱਖ ਦੇਣਾ ਵਾ, ਨਾਲੇ ਸੇਵਾ ਕਰਿਓ,
ਸਾਡੀ ਇਹੋ ਸਫਲ ਆ।
ਧੰਨਵਾਦ ਧੰਨਵਾਦ।
ਠੀਕ ਹੈ, ਨਾਲੇ ਸੇਵਾ ਕਰਿਓ, ਸਾਥ ਦਿਓ।
ਮੈਂ ਬਾਬਾ ਜੀ ਫੇਸਬੁੱਕ ਤੇ ਫੇਸਬੁੱਕ ਤੇ ਬਹੁਤ ਵੇਖਿਆ ਸੀ ਤੁਹਾਨੂੰ। ਅੱਜ ਮਨ ਕੀਤਾ ਮੈਂ ਵੈਸੇ ਹੀ, ਮੈਨੂੰ ਨਾ ਮੈਂ ਬਾਬਾ ਜੀ ਨੇ ਪੁੱਛ ਲਿਆ ਕਿ ਬਾਬਾ ਜੀ ਡੇਲੀ ਡੇਲੀ ਜੀ।
ਇਹ ਇੱਥੇ ਰੋਜ਼ ਲੰਘਦੇ ਜੇ? ਬਸ ਰੋਜ਼ ਫਿਰ ਮਿਲਿਆ ਕਰਨਾ ਆਪਾਂ ਇੱਥੇ, ਠੀਕ ਹੈ।
ਬਸ ਠੀਕ ਹੈ। ਚੜ੍ਹਦੀ ਕਲਾ, ਠੀਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ।
ਸਾਡੇ ਮਹਾਂਕਾਲ ਜੀ ਪੰਥ ਦੀ ਸ਼ਾਨ, ਮਹਾਂਕਾਲ ਫਰਲੇ ਵਾਲੇ ਮਹਾਂਕਾਲ ਸਾਡੇ ਸਾਡੇ ਪੰਥ ਦੀ, ਦਲ ਪੰਥਾਂ ਦੀ ਸ਼ਾਨ। ਆਸ਼ੀਰਵਾਦ ਲਿਆ ਇਹਨਾਂ ਕੋਲ, ਬਹੁਤ ਚੜ੍ਹਦੀ ਕਲਾ ਵਾਲੇ।
ਕੀ ਹੈ ਜਿਹੜੀ ਇਹ ਕਿਰਤ ਆ, ਇਹ ਕਿਰਤ ਜਿਹੜੀ ਆ ਆਪਾਂ ਪਰਿਵਾਰ ਵਾਸਤੇ, ਹਾਂ ਉਹ ਉਹਨਾਂ ਹੁਕਮ ਆ ਵੀ ਕਿਰਤ ਪਰ ਬਸ ਤੇ ਹਾਂ ਬਸ ਉਹ ਜਿਹੜਾ ਤੁਹਾਡਾ ਬਚਨ ਹੈ ਉਹ ਬਿਲਕੁਲ ਸੱਚ ਆ ਵੀ ਜਿਹੜਾ ਸਾਡਾ ਰੁਤਬਾ ਵਾ ਉਹ ਬੜਾ ਮਹਾਨ ਆ।
ਜੀ, ਇਹ ਤਾਂ ਹੁਕਮ ਹੈ ਸਾਨੂੰ ਮਹਾਰਾਜ ਦਾ, ਪਰ ਜਿਹੜਾ ਮੇਰਾ ਬੇਨਤੀ ਸੀ ਨਾ, ਮੇਰੀ ਬੇਨਤੀ ਅਸਲ 'ਚ ਇਹ ਸੀਗੀ ਜੀ, ਰੁਤਬਾ ਜਿਹੜਾ ਮਹਾਂਕਾਲ ਦਾ ਰੁਤਬਾ ਬਹੁਤ ਵੱਡਾ ਰੁਤਬਾ ਜੀ,
ਤੇ ਉਹ ਜਿਹੜਾ ਤੁਸੀਂ ਆਖਿਆ ਵੀ ਆਸਣ ਲੱਗ ਕੇ ਤੇ ਤੁਸੀਂ ਨਾਮ ਜਪੋ ਤੇ ਸੇਵਾ ਚੱਲੇ ਹੈਂ, ਤੇ ਉਹ ਉਹ ਠੀਕ ਆ, ਪਰ ਇਹ ਕਿਰਤ ਕਮਾਈ ਜਿਹੜੀ ਆ ਨਾ ਉਹ ਗੁਜਰਾਨ ਬੱਚਿਆਂ ਵਾਸਤੇ ਸਾਨੂੰ ਕਰਨੀ ਪੈਣ ਡਈ ਆ ਵੀ ਆਹ ਬਸ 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 ਕਰਨੀ ਪੈ ਰਹੀ ਆ, ਮਜਬੂਰੀ ਆ ਨਾ ਇਹਦੀ, ਹਾਂ ਮਜਬੂਰੀ ਕਰਕੇ ਬਸ ਬਸ ਉਹ ਬਿਲਕੁਲ ਸੱਚ ਆ।
ਸੇਵਾ ਕਰੋ ਤਾਂ ਹੀ ਗੁਜਰਾਨ ਤਾਂ ਤਾਂ ਹੀ ਹੋਣਾ ਨਾ ਜਦੋਂ ਕਰਨੀ ਪੈ ਰਹੀ ਆ, ਮਜਬੂਰੀ ਹੈ ਨਾ ਜੀ। ਮਜਬੂਰੀ ਇਹੀ ਆ ਵੀ ਜਿਹੜੇ ਵਚਨ ਮੈਂ ਕੀਤੇ ਆ ਉਹ ਬਚਨਾਂ ਸਾਡਾ ਪੰਥ ਨਹੀਂ ਹੈਗਾ।
ਹਾਂ ਤੇ ਬਿਲਕੁਲ ਸੱਚ ਆ। ਤੇ ਬਾਕੀ ਆ ਵੀ ਹਾਂ ਇਹ ਆ ਵੀ
ਬਾਕੀ ਅਰਦਾਸ ਬੇਨਤੀ ਕਰਿਓ ਜੀ, ਇਹਦੇ ਕਾਰਜ ਇਹ ਪਰਿਵਾਰ ਹੈ ਸਾਰਾ ਜੀ, ਇਹਨਾਂ ਨੇ ਇੱਥੇ ਨਾ ਤੁਹਾਡੇ ਜੇਠੂਵਾਲ ਪਿੰਡ ਜ਼ਮੀਨ ਦਿੱਤੀ ਅੱਧਾ ਕਿੱਲਾ ਜੀ ਵਿਦਿਆਲੇ ਲਈ,
ਬਾਕੀ ਬਾਕੀ ਹਾਂਜੀ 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 ਨਾ ਨਾ ਨਹੀਂ ਸਾਨੂੰ ਕਿਸੇ ਚੀਜ਼ ਦੀ, ਜੋ ਅਸੀਂ ਚਾਹੀਏ ਉਹ ਲੈ ਲੈ ਸਕਦੇ ਉਹਨਾਂ ਕੋਲ, ਉਹਨਾਂ ਦੀ ਬੜੀ ਚੜ੍ਹਦੀ ਕਲਾ ਵਾ ਪੰਥ।
ਬੜੀ ਚੜ੍ਹਦੀ ਕਲਾ। ਨਹੀਂ ਅਸੀਂ ਲੰਘ ਰਹੇ ਸੀਗੇ ਜੀ ਤੇ ਮੈਂ ਕਿਹਾ ਦਰਸ਼ਨ ਕਰਦੇ ਤੁਹਾਡੇ,
ਤੇ ਇਹ ਇਹ ਚਲੋ ਮਹਾਰਾਜ ਨੇ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਆ ਤੇ ਚਲੋ ਇਹ ਜਿਹੜੀ ਕਿਰਤ ਆ ਇਹ ਇਹ ਵੀ ਇੱਕ ਆਪਾਂ ਹੁਕਮ ਹੈ ਮਹਾਰਾਜ ਦਾ।
ਉਹ ਇਹ ਤਾਂ ਚਲੋ ਹੁਕਮ ਆ ਸਾਨੂੰ ਜੀ ਮਹਾਰਾਜ ਦਾ ਕਰਨੀ,
ਬਾਕੀ ਜਿਹੜਾ ਰੁਤਬਾ ਵਾ ਉਹਦੇ ਵਾਸਤੇ ਜਿਹੜਾ ਵਾ ਉਹ ਜੋ ਤੁਹਾਂ ਬਚਨ ਕਿਹਾ ਉਹ ਠੀਕ ਆ, ਉਹ ਬਿਲਕੁਲ ਓਕੇ ਆ।
ਉਹ ਗੱਲ ਉਹ ਠੀਕ ਹੈ ਨਾ, ਬਸ ਇਹੀ ਗੱਲ ਆ ਜੀ, ਇੰਨੀ ਬੇਨਤੀ ਹੈ ਜੀ।
ਠੀਕ ਹੈ। ਬਾਕੀ ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀਆਂ ਕਲਾ ਕਰੇ।
ਜੀ ਕੀ ਸੇਵਾ ਜੀ?
ਸੇਵਾ ਨਹੀਂ ਜੀ,
ਬਾਬਾ ਜੀ ਨਹੀਂ,
ਨਹੀਂ ਨਹੀਂ ਮਹਾਂਪੁਰਸ਼ੋ,
ਨਾ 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 ਨਾ
ਸੇਵਾ ਦੇ ਕੇ ਜਾਣਾ ਵਾ।
ਨਾ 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 ਮਹਾਰਾਜ,
ਨਹੀਂ, ਆਪਾਂ ਜੇ ਆਪਾਂ ਬਾਣੇ ਵਾਲੇ ਨਾ ਨਾ ਨਾ
ਨਹੀਂ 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 ਮਹਾਰਾਜ,
ਨਹੀਂ ਨਹੀਂ, ਸਾਡੇ
ਨਾ ਨਾ
ਕਿੰਨੇ ਗਲਾਸ ਆ
ਸਾਡੇ ਸਤਿਕਾਰਯੋਗ ਤੁਸੀਂ ਨਹੀਂ ਇਦਾਂ।
ਨਹੀਂ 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 ਆਪਾਂ
ਨਹੀਂ ਨਹੀਂ ਨਹੀਂ,
ਉਹ ਤੁਸੀਂ ਮੇਰੀ ਬੇਨਤੀ ਸੁਣੋ,
ਇਹ ਇਹ ਫਿਰ ਨਹੀਂ, ਇਹ ਨਾ ਨਹੀਂ, ਇਹ ਫਿਰ ਇਹ ਇਹ ਗੱਲ ਨਹੀਂ, ਇਹ
ਨਾ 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 ਨਾ, ਇਦਾਂ ਨਹੀਂ, ਪਿਆਰ ਵਾ ਉਹ ਛੋਟੇ
ਇਹ ਸਤਿਕਾਰ ਹੈ ਤੁਹਾਡਾ,
ਗੱਲ ਨਹੀਂ ਨਾ
ਵਾਲਾ ਸਾਡਾ ਫਿਰ।
ਇਹ ਤੁਹਾਡਾ ਸਤਿਕਾਰ ਆ।
ਨਹੀਂ ਉਹ ਚਲੋ ਆਪਾਂ ਚਲੋ ਚਲੋ ਉਹ ਤੇ ਉਹ ਸਾਡਾ ਫਰਜ਼ ਬਣਦਾ ਜੀ।
ਇਹ ਜਲ ਪਾਣੀ ਤੁਸੀਂ ਪ੍ਰੇਮ ਨਾਲ ਛਕਿਆ ਤੁਹਾਡੇ ਕੋਲੋਂ, ਫਿਰ ਆਵਾਂਗੇ ਤੁਹਾਡੇ ਕੋਲ, ਫਿਰ ਛਕਦੇ ਹਾਂ, ਫਿਰ ਛਕਾਂਗੇ ਆ ਕੇ।
ਅਸੀਂ ਅਸੀਂ ਵੇਖੋ ਸਾਡਾ ਫਰਜ਼ ਬਣਦਾ, ਅਸੀਂ ਤੁਹਾਡੀ ਵੇਖੋ ਜੋ ਸਾਡੇ ਕੋਲ ਤੇਲ ਫੁੱਲ ਲਗਾ ਸੇਵਾ ਕੀਤੀ ਆ, ਪਰ ਜਿੰਨੀ ਤੁਹਾਡੀ ਕਰ ਸਕਦੇ ਆ ਉਹ ਨਹੀਂ ਕਰ ਸਕੇ ਆਪਾਂ।
ਅਸੀਂ ਅਸੀਂ ਦਰਸ਼ਨ ਹੀ ਤੁਹਾਡੇ ਕਰਨ ਵਾਸਤੇ ਲੋਕਾਂ
ਤੁਹਾਨੂੰ ਆਪਾਂ ਸ਼ਹੀਦੀ ਦੇਗਾਂ ਸਰਦਾਈਆਂ ਉਹ ਪਿਆਉਣ ਦਾ ਸਾਡਾ ਫਰਜ਼ ਆ, ਉਹ ਸਾਡਾ ਪਿਆਉਣ ਦਾ ਫਰਜ਼ ਆ, ਪਰ ਉਹ ਅਸੀਂ ਨਹੀਂ ਕਰ ਸਕਦੇ।
ਉਹ ਤੁਸੀਂ ਸਾਡੇ ਕੋਲ ਸਾਡੇ ਕੋਲ ਚਰਨ ਪਾਇਆ ਕਰਿਓ,
ਤੁਹਾਨੂੰ ਸਿਰਫ ਜਲ ਪਾਣੀ ਛਕਾਇਆ
ਨਹੀਂ,
ਸ਼ਹੀਦੀ ਦੇਗਾ ਅਸੀਂ ਤੁਹਾਡੇ ਕੋਲ
ਆ
ਇੰਨਾ ਹੀ ਆ ਤੁਸੀਂ ਸਾਡੇ ਲਈ ਬਹੁਤ।
ਛਕਿਆ ਕਰਾਂਗੇ, ਤੁਸੀਂ ਚਰਨ ਪਾਇਆ ਕਰਿਓ।
ਆ ਬਸ। ਹਾਂਜੀ
ਆਪਾਂ ਇੱਥੇ ਸਥਾਨ ਦਾ ਪਹਿਲਾਂ ਸ਼ੁਰੂ ਕਰਾਂਗੇ ਨਾ, ਉੱਥੇ ਫਿਰ ਤੁਹਾਨੂੰ।
ਠੀਕ ਹੈ, ਠੀਕ ਆ, ਚਲੋ ਕਰੀਏ ਆਪਾਂ ਜਿੱਥੇ ਕਹੋ।
ਹਾਂ ਇਹ ਪਰਿਵਾਰ ਹੈ ਸਾਰਾ ਜੀ, ਇਹਨਾਂ ਜ਼ਮੀਨ ਸਿੱਧਾ ਗੱਲਾਂ ਨੂੰ ਦਾਨ ਕੀਤੀ ਆਪਾਂ ਨੇ ਇੱਥੇ ਪਿੰਡ ਜੇਠੂਵਾਲ ਜੀ,
ਠੀਕ ਹੈ ਜੀ, ਠੀਕ। ਅੱਛਾ ਜੀ, ਕਿੱਥੇ ਆਪਣੀ ਜ਼ਮੀਨ? ਉਹ ਸਵੰਗ ਸਿੰਘ ਦੋਧੀ ਦੀ, ਅਹ ਜਸਵੰਤ ਸਿੰਘ ਦੋਧੀ। ਠੀਕ ਹੈ, ਠੀਕ ਆ।
ਜਿੱਥੇ ਟੈਂਕੀ ਨਹੀਂ ਪਾਣੀ ਵਾਲੀ, ਹਾਂਜੀ ਉੱਥੇ ਜੀ।
ਆ ਸੁੱਖਾ ਵਾਹੁਣ ਡਿਆ ਜਿਹੜਾ। ਠੀਕ ਠੀਕ ਆ, ਟੈਂਕੀ ਦੇ ਲਾਗੇ ਨਾ? ਹਾਂਜੀ ਟੈਂਕੀ ਲਾਗੇ।
ਹਾਂਜੀ ਟੈਂਕੀ ਲਾਗੇ, ਟੈਂਕੀ ਲਾਗੇ,
ਠੀਕ ਹੈ, ਠੀਕ ਆ।
ਉਹ ਰਾਜੇ ਦੀ ਪੈਲੀ ਦੇ ਸਾਹਮਣੇ।
ਲੋ ਵਧੀਆ, ਰਾਜੇ ਪੈਲੀ ਦੇ ਸਾਹਮਣੇ ਠੀਕ ਹੈ, ਠੀਕ।
ਹਾਂ ਉੱਥੇ ਫਿਰ ਤੁਸੀਂ ਕਰਾਂਗੇ ਬੇਨਤੀ ਅਗਲੀ ਵਾਰੀ, ਉਹ ਪਾਇਓ ਚਰਨ ਤੁਸੀਂ,
ਚਲੋ ਕੋਈ ਗੱਲ ਨਹੀਂ, ਉਹ ਉੱਥੇ ਬਹੁਤ ਵਧੀਆ ਸਥਾਨ ਬਣੂਗਾ। ਬਾਕੀ ਉੱਥੇ ਮਹਾਰਾਜ ਦੀ ਕਿਰਪਾ, ਇਲਾਕਾ ਵੀ ਸਾਡਾ ਜਿਹੜਾ ਬੜਾ ਤੇ ਚੜ੍ਹਦੀ ਕਲਾ ਵਾਲਾ, ਤੇ ਸਹਿਯੋਗ ਅਸੀਂ ਵੀ ਜਿੰਨਾ ਸਾਡੇ ਕੋਲ ਦਿੱਤਾ ਜਾਊਗਾ ਤਨੋਂ ਮਨੋਂ ਧਨੋਂ ਸਭ ਜਿਸ ਤਰ੍ਹਾਂ ਆਖੋਗੇ ਉਸ ਤਰ੍ਹਾਂ ਸੇਵਾ।
ਚੜ੍ਹਦੀ ਕਲਾ ਵਾਲਾ ਜੀ। ਬਸ ਤੁਹਾਡਾ ਸਹਿਯੋਗ ਦੇ ਸਿਰ ਤੇ ਹੱਥ ਹੀ ਰੱਖ ਦਿਓ, ਸਿਰ ਤੇ ਹੱਥ ਹੀ ਰੱਖ ਦਿਓ, ਇਹਨੇ ਬਹੁਤ ਮਹਾਕਾਲ ਜੀ।
ਨਹੀਂ ਨਹੀਂ ਬਸ ਮਹਾਰਾਜ ਤੇ ਪਾਤਸ਼ਾਹ ਚੜ੍ਹਦੀ ਕਲਾ, ਚੜ੍ਹਦੀ ਕਲਾ
ਠੀਕ ਹੈ ਪਾਸ਼ੋ, ਵਾਹਿਗੁਰੂ ਖਾਲਸਾ,
ਹਾਂ, ਵਾਹਿਗੁਰੂ ਜੀ ਕੀ ਫਤਿਹ।
ਪਾਤਸ਼ਾਹ, ਚੜ੍ਹਦੀਆਂ ਕਲਾ ਜੀ।
ਆਨੰਦ ਆਨੰਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਕੇ ਜਗਾਰਾ ਜਾਵੇ, ਨਿਹਾਲ ਹੋ ਜਾਵੇ ਜੀ। ਦਸ ਗੜੇ ਮਨ ਪਾਵੇ ਫਤਿਹ ਪਾਵੇ।
ਸਤਿ ਸ੍ਰੀ ਅਕਾਲ।
ਜਕਾਰੇ ਜਾਵੇ ਨਿਹਾਲ ਹੋ ਜਾਵੇ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਚਰਨਾਂ ਨੂੰ ਭਾਵੇ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।